ਮੇਰੀ ਗੱਲ ਤਾਂ ਸੁਣ ਲਓ ਜੀ। ਹੈਂ?
ਮਰ ਜਾਣਾ ਪਲੇਗ ਦੇ ਜਾ।
ਤਾਂ ਦੂਜੇ ਗਾਣੇ ਸੁਣਨੇ ਹੁਣ, ਗਾਣੇ ਹੈਗੇ ਨੇ ਚ?
ਹਾਂ ਹਾਂ, ਇੱਥੋਂ ਬੋਲ ਕੇ ਕੱਢ ਨਿਕਲ।
ਆਹੋ, ਸਦੀਕ ਵਰਗਿਆਂ ਦੇ ਪਰਿਵਾਰ, ਆਹੋ, ਚਮਕੀਲਾ ਸੁਣਨਾ।
ਜਮੀ ਨਾ ਪਰਵਾਹ ਕਰੀਂ, ਮੇਰੇ ਵਾਲਾ ਵਾਹਣ ਤੇਰੀ ਆ।
ਐਂ ਕਰ।
ਲੈ ਇਹ ਚ ਪਾ ਦੇ ਜੱਸੀ ਉਹ ਪੈਸੇ।
ਅੱਛਾ, ਪਾ ਦਿੰਨੇ ਆ ਬਾਈ। ਆਈਡੀਆ ਵਾਲਾ ਇਹ?
ਆਈਡੀਆ ਦਾ ਸ਼ਾਇਦ।
ਨੰਬਰ ਤੇ ਲਵੇ ਇੱਕ ਆ, ਫੋਨ 'ਚ ਤੂੰ ਪੈਸੇ ਜੇ ਖਾਸੇ ਪਵਾਈ ਜਾਨਾ ਆ, ਮਹੀਨੇ 'ਚ ਚਾਰ ਪੰਜ ਵਾਰ ਪਵਾ ਜਾਨਾ।
ਓ ਤੈਂ ਕੀ ਲੈਣਾ ਯਾਰ, ਤੂੰ ਫੋਨ 'ਚ ਪੈਸੇ ਪਾ ਦੇ, ਹੋਰ ਹੀ ਮਰੀ ਜਾਣਾ ਹੁੰਨਾ ਸਾਰੀ ਦਿਹਾੜੀ।
ਉਹ ਪਾ ਦਿੰਨੇ ਆ ਬਾਈ, ਪਾ ਦਿੰਨੇ ਆ, ਮੈਨੂੰ ਤਾਂ ਕੀ ਲੈਣਾ।
ਹਾਂ।
ਬਾਕੀ ਤੇਰੀ ਉਹ ਆ ਨਾ।
ਹਾਂ।
ਬਾਕੀ ਤੇਰਾ।
ਪਾ ਦੇ, ਪਾ ਦੇ।
ਪਾ ਦਿੰਨੇ ਆ।
ਹਾਂ, ਕਿੱਧਰ ਫਿਰਦਾ? ਕਿੱਧਰ ਫਿਰਦਾ ਓਏ?
ਕੀ ਕਰੀ ਜਾਂਦੇ ਹੋ? ਦੇਖਾਂ, ਆਹ ਪਰਚੀ ਦਿਖਾਈਂ।
ਕੰਮ ਆਇਆ।
ਇੱਥੇ ਹੋ ਜਾ, ਉਰਾਂ ਹੋ ਜਾ।
ਕੰਮ ਆਇਆ ਸੀ ਉਹ ਤਾਂ ਮੈਂ।
ਅੱਛਾ, ਕੀ ਕਰਾਉਂਦਾ ਫਿਰਦਾ ਜੱਸੀਆ ਇਹ?
ਇਹ ਤਾਂ ਪੈਸੇ ਪਾਉਣ ਆਏ ਸੀ।
ਹਾਂ ਓਏ।
ਕਿਹਦੇ ਮੋਬਾਈਲ 'ਚ ਬਾਈ?
ਆਪਦੇ 'ਚ ਹੀ ਆਇਆ ਤੀ।
ਹੈਂ?
ਆਹ ਨੰਬਰ ਜਾ।
ਹਾਂ, ਮੇਰਾ ਹੈ।
ਤੇਰਾ ਕਿਉਂ ਹੈ?
ਹਾਂ।
ਚੱਲ ਪਾ ਦੇ ਕੋਈ ਨਾ ਯਾਰ, ਆਪਣਾ ਹੀ ਆ ਨੰਬਰ ਤਾਂ, ਚੱਲ ਪਾ ਦੇ ਕੋਈ ਨਾ।
ਕਿਹਦਾ ਦੇਖਾਂ, ਕਿਹਦਾ?
ਆਪਣਾ ਹੀ ਆ ਯਾਰ, ਇਸੇ ਦੀ ਲਾ ਲਾ, ਆਪਣਾ ਲਾ ਲਾ, ਇੱਕੋ ਹੀ ਗੱਲ ਹੈ।
ਕਿਹਦੇ 'ਚ ਪਵਾਉਂਦਾ ਸੀ ਬਾਈ?
ਹੈਂ?
ਫੰਪੀ ਦਾ ਤੀਗਾ।
ਅੱਛਾ, ਠੀਕ ਆ, ਠੀਕ ਆ, ਆਹੋ ਵਧੀਆ, ਚੱਲ ਤੈਨੂੰ ਤਾਂ ਤਿੰਨ ਚਾਰ ਸੌ ਦਾ ਸਹਾਰਾ ਲੱਗ ਜੂ। ਐਂ ਕਰ ਫਿਰ, ਛਾਲ ਵਾਲਾ ਹੀ ਪਵਾ ਦੇ, ਛਾਲ ਵਾਲਾ ਹੀ ਪਵਾ ਦੇ ਹੁਣ ਇਕੱਠਾ ਹੀ।
ਤੂੰ ਯਾਰ ਆਪਣੀ ਗੱਲ ਕਰ ਜਿਹੜੀ ਕਰਨਾ ਹੈ ਯਾਰ।
ਵਾਹ, ਉਹ ਤੇਰੇ, ਤੂੰ ਗੌਰ ਕਰ ਲੈ ਜਵਾਕਾਂ ਦੀ, ਫਾਇਦਾ ਨਹੀਂ ਹੈਗਾ ਉਹ ਗੱਲਾਂ ਦਾ।
ਭਾਈ।
ਰੁਕ ਜਾ ਜੱਸੀ, ਮੈਂ ਪੈਸੇ ਫੜਾ ਜਾਣਾ, ਮੈਨੂੰ ਜਾਣ ਦੇ, ਮੈਨੂੰ ਕੰਮ ਆ ਜ਼ਰੂਰੀ, ਚੰਗਾ।
ਜਾ ਜਾ।
ਗੱਲ ਤਾਂ ਕਰ ਲੈਂਦਾ ਹੁਣ, ਲੈ ਦੇਖ ਲੈ।
ਤੂੰ ਆਪਣਾ ਕੰਮ ਦੀ ਗੱਲ ਕਰ, ਤੈਂ ਦੂਜੇ ਕੰਮਾਂ ਤੋਂ ਲੈਣਾ ਕੀ ਹੈ?
ਪੈਸੇ ਤਾਂ ਉਹ ਤੇਰੇ ਘਰ ਵਾਲੀ ਦੇ ਫੋਨ 'ਚ ਪਵਾਈ ਜਾਂਦਾ।
ਉਹ ਪਰ ਆਪਣਾ ਹੀ ਬੰਦਾ ਵੀ ਕਰਦਾ, ਇਹ ਕੀ ਕਰਨਾ ਹੈ?
ਕੰਮ ਖਰਾਬ ਆਇਆ, ਕੰਮ ਖਰਾਬ ਆ ਫਿਰ। ਆਹੋ, ਕਿ ਨਹੀਂ ਜੱਸੀਆ?
ਓਏ ਤੂੰ ਆਪਦੀ ਗੱਲ
ਹੈਂ? ਗਲਤ ਗੱਲ ਆ। ਹਾਂ, ਇੱਕ ਮੈਂ ਫੋਨ ਜਿਹਾ ਲੈ ਲਿਆ ਜਾਂ ਜਵਾਕਾਂ ਵਾਲਾ, ਇਹ 'ਚ ਗਾਉਣ ਨਹੀਂ ਚੱਲਦਾ ਹੈ।
ਅੱਛਾ।
ਹਾਂ।
ਜੱਸੀ, ਉਹ ਫੋਟੋਆਂ ਜਿਹੀਆਂ ਦਿਸਣ ਆਉਂਦੀਆਂ ਐ।
ਬੋਲ ਬਾਈ, ਠੀਕ ਆ, ਠੀਕ ਆ।
ਦੇਖ, ਇਹ ਤਾਂ ਚਲਾ ਕੇ ਦੇ ਯਾਰ।
ਆ ਦੇਖ, ਇੱਥੋਂ ਚਲਾ ਕੇ।
ਆ ਜਾ ਗਾਣਾ।
ਇੱਥੋਂ ਜਾ ਕੇ ਇੱਥੇ
ਆ ਚੱਲ ਪਈਆਂ।
ਓਏ ਹਾਂ, ਓਏ।
ਆਓ ਚੱਲ ਪਈਆਂ, ਆਓ ਚੱਲ ਪਈਆਂ।
ਬਲਾ ਬਲਾ, ਇਹ ਤਾਂ ਨੇਰੇ 'ਚ ਹੀ ਪੈਂਦੇ ਸੀ।
ਓਏ, ਇਹ ਤਾਂ ਸੌਖਾ ਹੀ ਹੈ। ਹੈਂ? ਚੱਲ ਪੈਂਦਾ ਕੰਮ ਜਾ। ਇੱਕ ਅੱਖਰ ਜਿਹਾ ਦੱਬਣਾ, ਉਹਦੀ ਪਛਾਣ ਕਰ ਲੈ।
ਹਾਂ।
ਜਿਹੜੇ ਨਿਸ਼ਾਨ ਤੇ ਦੱਬਣਾ
ਹਾਂ, ਫੇਰ। ਆ ਲਾਲ ਜਿਹਾ ਤੀਰ ਜਾ ਹਨਾ।
ਹਾਂ।
ਆਹੋ, ਇਹਨੂੰ ਦੱਬ ਦਈਏ ਅਸੀਂ। ਮੈਂ ਠੀਕ ਆ, ਇਹਦੇ ਗੱਭੇ ਆ ਜਿਹੜਾ ਗੱਭੇ ਆ, ਇਹਦੇ ਗੱਭੇ।
ਹਾਂ, ਉਹ ਚਿੱਟਾ ਜਿਹਾ ਬਾਡਾ ਜਿਹਾ ਇੱਕ ਵਿੱਚ ਉਹਦੇ।
ਦੇਸੀ ਜਿਹਾ।
ਹੈਂ?
ਫੋਨ ਬੜਾ ਤਕੜਾ ਰੱਖੀ ਫਿਰਦਾ।
ਕਿਵੇਂ, ਕਿਵੇਂ?
ਬੰਦਾ ਮਾ ਦੇਸੀ ਜਿਹਾ ਇਹ ਆਪਣਾ।
ਹਾਂ।
ਫੋਨ ਬੜਾ ਤਕੜਾ ਰੱਖੀ ਫਿਰਦਾ।
ਓਏ ਜਵਾਕਾਂ ਦਾ ਇਹਦੇ ਦਾ।
ਜਵਾਕਾਂ ਦਾ। ਆਹੋ, ਜਵਾਕ ਥੋੜੇ ਜਿਹੇ ਚੱਕਵੇਂ ਨੇ ਹੁਣ, ਤੈਨੂੰ ਕੀ ਦੱਸੀਏ।
ਚੱਲੀਏ, ਹੁਣ ਹੋ ਗਿਆ ਆਪਣਾ।
ਇਹਦਾ ਤਾਂ ਨਹੀਂ ਪੈਸਾ ਟੱਕਾ ਲੈਂਦਾ ਕੋਈ?
ਨਾ, ਨਾ, ਕੋਈ ਪੈਸਾ ਟੱਕਾ।
ਅੱਛਾ। ਨਹੀਂ, ਐ ਤਾਂ ਆਪਣਾ ਘਰ ਦਾ ਬੰਦਾ ਹੈ, ਮਾੜੀ ਮੋਟੀ ਮੁਰੰਮਤ ਦੇ ਤਾਂ ਆਪਾਂ ਤੋਂ ਪੈਸੇ ਲੈਂਦੇ ਨਹੀਂ ਇਹ।
ਆਹੋ। ਇਹ ਉਰਾਂ ਨੂੰ ਹੋ ਮਾੜਾ ਜਿਹਾ, ਜੇ ਮਾੜਾ ਮੋਟਾ ਦੂਜੇ ਗਾਣੇ ਸੁਣਨੇ ਹੋਣ, ਗਾਣੇ ਹੈਗੇ ਨੇ ਚ?
ਹਾਂ ਹਾਂ, ਇੱਥੋਂ ਬੋਲ ਕੇ ਕੱਢ ਨਿਕਲ।
ਆਹੋ, ਸਦੀਕ ਵਰਗਿਆਂ ਦੇ ਪਰਿਵਾਰ, ਆਹੋ, ਚਮਕੀਲਾ ਸੁਣਨਾ ਮੈਂ।
ਸਾਰੀ ਨੇ ਇਹਦੇ ਵਿੱਚ।
ਆਹੋ, ਉਹ ਤਾਂ ਐਂ ਆ ਵੀ ਚੱਲ ਮੋਟਰ ਤੇ ਸੁਣੇ ਜਾਂਦੇ ਨੇ।
ਚੱਲ ਫਿਰ। ਆ ਆਪਾਂ ਮੈਂ ਕਹਿੰਦਾ ਬਰੋਟੇ ਲੈ ਬੈਠ ਕੇ 10 ਮਿੰਟ ਸੁਣੀਏ ਨਾ।
ਕਿ ਨਹੀਂ? ਚੱਲ ਆਹੋ, ਚੱਲ ਠੀਕ ਆ, ਚੰਗਾ ਭਾਈ, ਧੰਨਵਾਦ, ਜਿਉਂਦਾ ਰਹਿ।
ਚੰਗਾ, ਜਿਉਂਦਾ ਰਹਿ ਜੱਸੀ।
ਆਹੋ, ਆ ਸਾਡੇ ਵਾਲਾ ਪੈਸੇ ਪੂਸੇ ਪਵਾਉਣ ਦਾ ਨਗਦ ਲੈ ਲਿਆ ਕਰ ਫਿਰ, ਆਪਾਂ ਨਹੀਂ ਉਧਾਰ ਕਰਦੇ।
ਓਏ, ਉਹ ਉਧਾਰ ਵਾਲਾ ਬੰਦਾ ਹੈ ਹੀ ਨਹੀਂ, ਨਗਦ ਦਿੰਦਾ ਹਰੇਕ ਨੂੰ ਉਹ। ਚੱਲ।
ਆਹੋ, ਨਗਦ ਤਾਂ ਤੁਹਾਨੂੰ ਹੀ ਦਿੰਦਾ ਹੋਊ ਭਾਈ।
ਲੈ ਭੈਣ ਦਾ ਜਵਾਕਾਂ ਜਿਹਾ ਦਾ ਵੀ ਲਾਂਭਾ ਲੈ ਗਿਆ ਪਰਾਂ ਮੇਰਾ। ਊਂ ਤਾਂ ਉੱਤੇ ਆ ਗਈ ਤੀ ਜਮੀ ਲੀਲੇ ਹੋਣੀ, ਫੜ ਲਿਆ ਤੀਗਾ ਜਮੀ। ਆ ਭਾਈ, ਪਾਣੀ ਦਾ ਗਲਾਸ ਲਿਆ ਦੋ। ਘਰੇ ਆਏ ਗਏ ਦਾ ਜਮੀ ਨਹੀਂ ਪਤਾ ਲੱਗਦਾ ਇਹਨਾਂ ਨੂੰ, ਬੇਸੁਰਤੀ ਹੋਏ ਫਿਰਦੇ ਨੇ ਜਮੀ। ਨਾ ਰੋਟੀ ਦਾ ਨਾ ਪਾਣੀ ਦਾ, ਜਮੀ ਨਹੀਂ ਕਿਸੇ ਨੂੰ। ਜੇ ਆਪਦੇ ਘਰ ਵਾਲੀ ਹੁੰਦੀ ਭੈਣ ਦਾ ਇੱਥੇ ਲਿਆ ਕੇ ਦਿੰਦੀ ਹੁਣ ਨੂੰ ਮੈਨੂੰ, ਉਹਦੀ ਕਹਿੰਦੀ ਆਪਦੀ ਖਾਓ ਰੋਟੀ। ਇੱਥੇ ਚੰਗਾ ਧਰਦੀ ਸਾਗ ਆ ਦਿਨਾਂ ਚ। ਮਨਾ ਤੂੰ ਹੀ, ਤੂੰ ਮਾਲਕਾ ਤੂੰ ਹੀ।
ਆ ਲਓ ਜੀ ਪਾਣੀ।
ਲਿਆ ਭਾਈ।
ਮੈਂ ਇਹ ਕਹਿੰਦੀ ਤੀ ਮਹਾਂ ਰੋਟੀ ਖਾਣੀ ਹੈ ਤੁਸੀਂ ਨੇ, ਫਿਰ ਮੈਂ ਸਾਗ ਲੈਣ ਜਾਣਾ ਖੇਤ।
ਆ ਪਹਿਲਾਂ ਸਾਗ ਹੀ ਲਿਆਉਣਾ, ਚੱਲ ਆਪਾਂ।
ਰੋਟੀ ਤਾਂ ਖਾ ਲਓ ਪਹਿਲਾਂ, ਫਿਰ ਕਹੋਗੇ ਠੰਡੀਆਂ ਹੋ ਗਈਆਂ।
ਕੋਈ ਨਾ ਭਰਜਾਈ, ਅੱਗੇ ਕਿਹੜਾ ਰੋਟੀਆਂ ਤੂੰ ਮੈਨੂੰ ਤੱਤੀ ਖਵਾਉਣੀ ਆ, ਦੱਸ। ਜਾ ਕੇ ਸਾਗ ਜਾ ਤੋੜ ਲਿਆਉਣਾ ਪਹਿਲਾਂ।
ਕੋਈ ਗੱਲ ਨਹੀਂ, ਸਾਗ ਵੀ ਆਜੂਗਾ, ਹਲੇ ਬਥੇਰਾ ਟਾਈਮ ਪਿਆ। ਰੋਟੀ ਪੱਕੀ ਪਈ ਹੈ, ਗਰਮ ਗਰਮ ਰੋਟੀ ਖਾ ਲਓ। ਦੁਬਾਰੇ ਦੁਬਾਰੇ ਰੋਟੀਆਂ ਮੈਥੋਂ ਨਹੀਂ ਲਹਿੰਦੀਆਂ ਹੈਗੀਆਂ, ਮੈਂ ਤਾਂ ਸੋਡੇ ਜੋਗੀ ਹੋ ਰਹੀ।
ਚੱਲ ਮੈਂ ਤੇਰੇ ਨਾਲ ਚੱਲਦਾ, ਆਪਾਂ ਦੋਹੇ ਸਾਗ ਤੋੜ ਲਿਆਵਾਂਗੇ ਕੋਈ ਕੱਚਾ ਕੱਚਾ ਜਿਹਾ, ਹੈਂ।
ਵਾਹ ਵੇ ਤੇਰੇ, ਦੇਖ ਲੈ ਕਿ ਚੱਲ ਮੈਂ ਤੇਰੇ ਨਾਲ ਚੱਲਦਾ। ਤੂੰ ਮੇਰੀ ਸੱਸ ਹੈ ਜਾਂ ਮੇਰੀ ਨਣਦ ਹੈ ਜਾਂ ਮੇਰੀ ਦਰਾਣੀ ਜਾਂ ਜਠਾਣੀ ਹੈ? ਸ਼ਰਮ ਨਹੀਂ ਆਉਂਦੀ, ਮੇਰੇ ਨਾਲ ਸਾਗ ਲੈਣ ਜਾਵੇਂਗਾ?
ਜੇਠ ਤਾਂ ਹੈਗਾ ਤੇਰਾ।
ਵੇ ਤਾਂ ਹੀ ਕਹਿੰਨੀ ਆਂ, ਤੂੰ ਜੇਠ ਆ, ਉਹ ਵੀ ਛੜਾ। ਲੋਕ ਫੰਗਾਂ ਦੀਆਂ ਡਾਰਾਂ ਬਣਾ ਲੈਣਗੇ, ਐਂ ਕਹਿਣਗੇ ਪ੍ਰੀਤੋ ਤੇ ਪਿਆਰਾ ਖੇਤ ਸਾਗ ਤੋੜਦੇ ਫਿਰਦੇ। ਤੇ ਤੈਨੂੰ ਪਤਾ ਹੀ ਆ, ਆਪਣੀ ਬੀਹੀ ਦੇ ਤਾਂ ਊਈਂ ਨੀ ਮਾਨ ਹੈਗੇ।
ਲੈ, ਆਪਾਂ ਲੋਕਾਂ ਤੋਂ ਕੀ ਲੈਣਾ ਦੱਸ? ਮੈਂ ਘਰ ਦਾ ਜੀ ਨਹੀਂ ਹੈਗਾ? ਹੋਰਾਂ ਦੇ ਨਾਲ ਲਈ ਜਾਂਦੀ ਆ ਤੂੰ। ਮੈਂ ਘਰ ਦਾ ਜੀ ਨਹੀਂ ਹੈ ਦੱਸ?
ਤੂੰ ਘਰ ਦਾ ਜੀ ਹੈਗਾ, ਤੂੰ ਵੱਡਾ ਹੈ, ਤੇਰੀ ਅਸੀਂ ਇੱਜ਼ਤ ਕਰਦੇ ਆਂ, ਰਿਸਪੈਕਟ ਕਰਦੇ ਆਂ, ਤਾਂ ਹੀ ਕਹਿਣਾ ਤੂੰ ਰੋਟੀ ਪਾਣੀ ਖਾ ਆਪਦਾ, ਪਸ਼ੂ ਡੰਗਰ ਕਨੀ ਗੇੜਾ ਮਾਰ ਲਿਆ ਕਰੋ।
ਸਾਗ ਲੈਣ ਤਾਂ ਭਾਈ ਮੈਂ ਜਾਊਂਗਾ ਨਹੀਂ, ਸਾਗ ਮੇਰੇ ਵਾਲੇ ਵਾਹਣ ਚ ਹੈਗਾ, ਐ ਕਿਹੜਾ ਲੱਤ ਪਾ ਕੇ ਦਿਖਾ ਦਿਓ ਫਿਰ ਐ ਤੁਸੀਂ।
ਲੈ ਸਾਗ ਮੈਂ ਕਿਹੜਾ ਕਿਤੇ ਬਾਹਰ ਸਿੱਟ ਕੇ ਆਉਂਗੀ, ਘਰੇ ਹੀ ਲੈ ਕੇ ਆਉਂਗੀ। ਜਦੋਂ ਸਾਗ ਬਣ ਗਿਆ ਸਾਰਾ ਟੱਬਰ ਏ ਖਾਊ।
ਐ ਨਹੀਂ, ਮੈਂ ਤਾਂ ਤੇਰੇ ਨਾਲ ਸਾਗ ਲੈਣ ਜਾਊਂਗਾ ਤਾਂ ਮਤਲਬ ਜਾਊਂਗਾ।
ਇਹ ਤਾਂ ਫਿਰ ਜਵਾਕਾਂ ਵਾਲੀ ਅੜੀ ਹੋ ਗਈ, ਮਾੜੀ ਮੋਟੀ ਤੁਸੀਂ ਸਮਝਿਆ ਕਰੋ, ਐਂ ਚੰਗਾ ਨਹੀਂ ਲੱਗਦਾ ਹੁੰਦਾ ਬੰਦਾ ਨਾਲ ਤੁਰਦਾ ਤੀਵੀਂ ਦੇ।
ਉਹ ਕੁਛ ਨਹੀਂ ਹੁੰਦਾ, ਮੈਂ ਭਾਈ ਚਾਰ ਪੱਬ ਪਿੱਛੇ ਤੁਰ ਪੂੰ ਤੇਥੋਂ, ਹੈਂ? ਐ ਕੀ ਹੋ ਗਿਆ? ਨਾਲੇ ਮੈਂ ਖੇਤ ਬੰਨੇ ਗੇੜਾ ਮਾਰ ਆਊਂਗਾ।
ਫਿਰ ਲੋਕ ਊਂ ਕਹਿਣਗੇ, ਆਹ ਦੇਖ ਲੈ ਜੇਠ ਨੂੰ ਕਿਵੇਂ ਮਗਰ ਲਾਈ ਜਾਂਦੀ ਹੈਗੀ।
ਨਾ ਤੂੰ ਭਾਈ ਕਿਧਰੇ ਇੱਧਰ ਮਾਣਾ ਨਾ ਉੱਧਰ ਮਾਣਾ, ਮੈਂ ਕਰਾਂ ਕੀ, ਐਂ ਨਹੀਂ ਸਮਝ ਆਉਂਦਾ ਮੇਰੇ ਤਾਂ।
ਕੁਛ ਨਹੀਂ ਕਰਨਾ, ਬਸ ਤੁਸੀਂ ਘਰੇ ਰਹੋ, ਸਾਗ ਮੈਂ ਤੋੜ ਕੇ ਲਿਆਉਣੀ ਹੈ, ਕੋਈ ਗੱਲ ਨਹੀਂ, ਤੁਸੀਂ ਬਾਅਦ ਚ ਵਗ ਜਾਓ ਖੇਤ ਜਾਣਾ ਹੈ।
ਤੂੰ ਗੁੱਸਾ ਕਰ, ਗਿਲਾ ਕਰ, ਮੈਂ ਤਾਂ ਤੇਰੇ ਨਾਲ ਸਾਗ ਤੋੜਨ ਜਾਊਂ ਭਾਈ।
ਫਿਰ ਰੋਟੀ ਤਾਂ ਖਾ ਲਓ, ਰੋਟੀ ਤਾਂ ਲਿਆਦਾ।
ਰੋਟੀ ਆ ਕੇ ਖਾਊਂ ਮੈਂ ਤਾਂ।
ਓਹੋ, ਚੱਲ ਠੀਕ ਹੈ ਫਿਰ, ਮੈਂ ਚੱਕ ਲਾਂ ਚੁੰਨੀ ਜੀ ਸਾਗ ਤੋੜਨ ਵਾਸਤੇ।
ਚੱਲ ਆਪਾਂ ਚੱਲਦੇ ਆਂ, ਸਾਗ ਤੋੜਨ ਹੀ ਚੱਲਦੇ ਆਂ। ਲੈ ਭੈਣ ਦਾ ਮਿਸ ਕਾਲਾਂ ਮਾਰ ਮਾਰ ਛੱਡੀ ਜਾਂਦੀ ਆ। ਐਂ ਕਹਿੰਦੀ ਉਹ ਵੀ ਪੈਸੇ ਪਵਾ ਤੇ ਕਿ ਨਾ, ਚੈੱਕ ਕਰਦੀ ਐ। ਚੱਲ ਇਹਨੂੰ ਵੀ ਫੋਨ ਮਾਰ ਕੇ ਕਹੀ ਦਿੰਦਾ ਵੀ ਸਾਗ ਜਾ ਉਧਰੋਂ ਤੋੜ ਲੂੰ, ਫਿਰ ਐ ਨਹੀਂ ਪਤਾ ਗੁੱਸਾ ਕਰੇ ਵੀ ਪ੍ਰੀਤ ਨਾਲ ਕੱਲੀ ਵਗ ਗਿਆ। ਚੱਲ ਬਹਾਨੇ ਨਾਲ ਕੋਈ ਅਮਰੂਦ ਖਵਾ ਲੂੰ, ਨਾਲੇ ਗੁੱਸਾ ਗਾਸਾ ਜਿਹਾ ਲਹਿ ਦੂ ਇਹਦਾ।
ਇੱਥੇ ਦੇਖੀ ਤਾਂ ਨਹੀਂ ਜਾਂਦਾ ਕੋਈ ਜਵਾਕ ਜੱਲਾ?
ਹੈਲੋ।
Hello, hello. ਕਿਵੇਂ ਮਿਸ ਕਾਲਾਂ ਜਿਹੀਆਂ ਮਾਰ ਮਾਰ ਛੱਡੀ ਜਾਂਦੇ ਹੋ ਜੀ? ਪਵਾ ਤੇ ਦੀ ਪੈਸੇ ਮਖਾਂ ਤੁਹਾਡੇ ਫੋਨ 'ਚ ਮੈਂ।
ਚੱਲ ਠੀਕ ਆ, ਠੀਕ ਆ, ਕੋਈ ਨਾ, ਹੌਲੀ ਬੋਲ ਫਿਰ, ਰੌਲਾ ਕਿਉਂ ਪਾਈ ਜਾਨਾ ਗਾ?
ਉਹ ਰੌਲਾ ਕਾਹਨੂੰ ਪਾਉਣਾ, ਮੈਂ ਤਾਂ ਐਂ ਕਹਿੰਦਾ ਸੀ ਤੈਨੂੰ, ਮੈਂ ਪ੍ਰੀਤ ਨਾਲ ਸਾਗ ਤੋੜਨ ਜਾਂਦਾ ਤੀ, ਆ ਜਾ ਤੂੰ ਮੂਹਰੇ ਆ ਜਾ, ਨਾਲੇ ਤੈਨੂੰ ਮੈਂ ਸਾਗ ਜਿਹਾ ਤੜਾ ਦੂੰਗਾ, ਨਾਲੇ ਕੋਈ ਅਮਰੂਦ ਪੱਪਾ ਖਾ ਲਾਂਗੇ ਆਪਾਂ, ਹੈਂ।
ਤੇ ਬਸ ਵੇ ਬਸ, ਐਡਾ ਦਿਨ ਚੜ੍ਹਿਆ ਪਿਆ ਸਾਗ ਨੂੰ, ਤੂੰ ਹੀ ਲਿਆ ਦੀਂ ਦੋ ਚੀਰਨੀਆਂ ਵੱਧ ਮੈਂ।
ਉਹ ਮੈਨੂੰ ਕੀ ਪਤਾ, ਆ ਜਾ ਤੂੰ, ਦੱਸ ਐਂ ਕੀ ਹੁੰਦਾ ਹੈ, ਫੇਰ ਕਹੇਂਗੀ ਫਿਰ ਤੂੰ ਮੂੰਹ ਜਿਹਾ ਮੋਟਾ ਕਰੀ ਜਾਨੀ ਹੁੰਨੀ ਐ।
ਚੱਲ ਕੋਈ ਨਾ, ਦੇਖਦੀ ਆ ਮੈਂ, ਆਉਣੀ ਆ।
ਹਾਂ, ਆ ਜਾ, ਆ ਜਾ, ਆ ਜੀਂ ਚੰਗਾ।
ਚੰਗਾ।
ਬੇ ਆ ਜਾ ਹੁਣ, ਮੈਂ ਤਾਂ ਬਾਹਰ ਕੇ ਖੜੀ ਆਂ।
ਆ ਗਿਆ, ਆ ਗਿਆ ਭਾਈ, ਆ ਗਿਆ, ਕਿਉਂ ਕਰੀ ਜਾਂਦਾ? ਇਹ ਵੀ ਕੱਟ ਗਿਆ ਭੈਣ ਦਾ। ਚੱਲ ਅੱਜ ਭੈਣ ਦਾ ਅੱਗੇ ਲੋਕ ਊਈਂ ਛੜਾ ਛੜਾ ਕਰੀ ਜਾਂਦੇ ਤੀ, ਅੱਜ ਦੋ ਦੋ ਜਨਾਨੀਆਂ ਆਲੇ ਦੁਆਲੇ ਖੜੀਆਂ ਹੋਣਗੀਆਂ, ਜਦੋਂ ਅਗਲਾ ਫੇਰ ਕਿਹੜਾ ਕਹੂ ਮੈਨੂੰ ਛੜਾ। ਭੈਣ ਦਾ ਛੜਿਆਂ ਦੀ ਕਹਿੰਦਾ ਲੋਕ ਊਈਂ ਕਹੀ ਜਾਂਦੇ ਨੇ ਜੂਨ ਬੁਰੀ, ਨਜ਼ਾਰੇ ਬਥੇਰੇ ਨੇ ਛੜਿਆਂ ਨੂੰ।
ਲੈ, ਨਾ ਆ ਭਖਾਇਆ ਗੀਜ਼ਰ ਜਿਹਾ, ਵੀ ਇਹ 'ਚ ਅੱਗ ਭਖਾ ਦੇ, ਗਰਮ ਹੋ ਜੇ ਪਾਣੀ, ਬੰਦਾ ਨਹਾ ਲੇ, ਠੰਡ ਦਾ ਟਾਈਮ ਹੈ। ਉਹ ਮੇਰੇ ਯਾਰ ਕਿਸੇ ਕਰਮ ਦੀ। ਆਏ ਹਾਏ।
ਆਹੋ, ਬੋਲਦਾ ਨਹੀਂ?
ਹਾਂ, ਬੋਲਦਾ, ਬੋਲ।
ਮੈਂ ਕਹਿੰਦੀ ਆ, ਮੈਂ ਸਾਗ ਲਿਆਵਾਂ ਦੋ ਚੀਰਨੀਆਂ, ਚੰਗਾ, ਖੇਤ ਜਾਨੀ ਆ।
ਲੈ, ਕਹਿੰਦੀ ਖੇਤ ਜਾਨੀ ਆ ਸਾਗ ਲੈਣ। ਤੇਰੇ ਲਵੇ ਗੱਲਾਂ ਹੀ ਦੋ ਨੇ। ਗਰਮੀਆਂ ਗਰਮੀਆਂ ਕੱਦੂ ਚੱਲਿਆ, ਹੁਣ ਸਾਗ ਬਣਾ ਕੇ ਸੁੱਟ ਦੇਗੀ ਲਿਆ ਕੇ, ਮਹੀਨਾ ਇਹੀ ਚੱਲੀ ਜਾਊਗਾ। ਤੇਜ਼ਾਬ ਦਾ ਘਰ ਕਿੱਥੋਂ ਸਿਆਪਾ ਛੇੜਿਆ। ਬਾਕੀ ਗੱਲ ਹੋਰ ਹੈ, ਤੁਸੀਂ ਤਾਂ ਪਹਿਲਾਂ ਵਾਲੇ ਹਿਸਾਬ ਨਾਲ ਨਹੀਂ ਬਣਾਉਂਦੇ, ਤੌੜੀ 'ਚ ਬਣਦਾ ਹੁੰਦਾ ਸਾਗ, ਤੁਸੀਂ ਕੁੱਕਰ 'ਚ ਪਾ ਕੇ ਮਰਾ ਕੇ ਸੀਟੀ, ਚੱਲ ਮੇਰੇ ਭਾਈ।
ਇਹ ਗੱਲਾਂ ਤੋਂ ਬਿਨਾਂ ਕੁਛ ਆਉਂਦਾ ਕਰਨਾ? ਤੇਰੇ ਕੋਲ ਕੀ ਆ? 365 ਦਿਨ ਆਹੀ ਭੁੱਕੀ ਖਾ ਲਈ, ਬਹਿ ਗਿਆ, ਖਾ ਲਈ, ਬਹਿ ਗਿਆ।
ਲੈ, ਲੈ, ਲੈ। ਇਹ ਤਾਂ ਜੜੀ ਬੂਟੀ ਐ, ਇਹ ਤਾਂ ਦਵਾਈ ਐ ਇੱਕ ਤਰ੍ਹਾਂ ਦੀ, ਇਹਨੂੰ ਨੀ ਮਾੜਾ ਕਹਿੰਦੀ ਤੂੰ ਕਿਤੇ। ਇਹ ਖਾ ਕੇ ਤਾਂ ਬੰਦੇ ਨੂੰ ਊਈਂ ਐਂ ਲੱਗੀ ਜਾਂਦਾ ਵੀ ਸਾਰੇ ਬੰਦੇ ਆਪਣੀ ਘਰ ਦੇ ਨੇ।
ਅੱਛਾ।
ਹਾਂ।
ਪਿੰਡ ਨੂੰ ਨਾ ਕਿਤੇ ਨਿਉਤਾ ਦੇ ਦੀਂ ਘਰੇ ਬੁਲਾ ਕੇ ਵੀ ਆ ਜਾ ਤੁਸੀਂ ਘਰ ਦੇ ਹੋ ਸਾਡੇ। ਗੱਲਾਂ ਮਰਵਾ ਲੈ ਜਿੰਨੀਆਂ ਮਰਜ਼ੀ।
ਹੁਣ ਤੂੰ ਸਾਗ ਕਾਹ 'ਚ ਲਿਆਵੇਂਗੀ ਪਾ ਕੇ?
ਆਹ ਦੇ ਲਫਾਫਾ ਵੇ, ਦੋ ਤਾਂ ਜੀ ਆਂ ਆਪਾਂ, ਇੰਨਾ ਕੁ ਸਾਗ ਨਹੀਂ ਮੁੱਕਦਾ।
ਉਹ ਕੋਈ ਤੂੰ ਚੁੰਨੀ ਚਾਨੀ ਲੈ ਕੇ ਜਾ, ਕੋਈ ਕੱਪੜਾ ਲੈ ਕੇ ਜਾ, ਉਹ ਚ ਲਪੇਟ ਕੇ ਲਿਆਈਂ, ਇਹ ਚ ਕੀ ਆਊਗਾ?
ਤੂੰ ਮੈਨੂੰ ਬਾਹਲੀਆਂ ਮੱਤਾਂ ਨਾ ਦੇ, ਆਪਦੀ ਅਕਲ ਆਪਦੇ ਲਵੇ ਰੱਖ। ਮੈਂ ਤੈਨੂੰ ਰੋਕਦੀ ਟੋਕਦੀ ਆ ਕਿਤੇ ਜਾਨਾ ਆਉਣਾ? ਬੁੜੀਆਂ ਦੇ ਕੰਮਾਂ ਦਾ ਬੁੜੀਆਂ ਨੂੰ ਪਤਾ ਹੁੰਦਾ, ਵਿੱਚ ਨਾ ਬੋਲਿਆ ਕਰ ਨਾਲੇ। ਆਪਦੇ ਕੰਮ ਤੱਕ ਮਤਲਬ ਰੱਖਿਆ ਕਰ।
ਓਏ ਮੱਤਾਂ ਨੂੰ ਤੈਨੂੰ ਮੈਂ ਕੀ ਕਹਿਤਾ, ਤੂੰ ਵਗ ਜਾ ਯਾਰ, ਐਵੇਂ 24 ਘੰਟੇ ਲੜਾਈ ਲੜਾਈ, ਹੋਰ ਤੈਨੂੰ ਕੰਮ ਹੀ ਨਹੀਂ ਕੋਈ ਤੇਰੇ ਕੋਲੇ। ਐਂ ਤਾਂ ਦੂਜੀਆਂ ਜਨਾਨੀਆਂ ਵਾਂਗੂ ਤਾਂ ਹੈ ਨਹੀਂ ਵੀ ਕੋਈ ਬਹਿ ਕੇ ਗੱਲਬਾਤ ਕਰਨੀ ਆ। ਜਦ ਉਹ ਚ ਚ ਚ ਚ, ਵਗ ਜਾ, ਵਗ ਜਾ, ਮੱਥਾ ਨਾ ਮਾਰ ਮੇਰੇ ਨਾਲ।
ਚੱਲ ਠੀਕ ਆ, ਮੈਂ ਜਾਨੀ ਆ, ਫੋਨ ਮੇਰਾ ਘਰੇ ਹੀ ਪਿਆ।
ਓਏ ਤੂੰ ਮੈਂ ਕੀ ਕਰਾਉਣਾ ਇਹਨੂੰ, ਉਧਰ ਨਾਲੇ ਲੈ ਜਾ, ਇੱਥੇ ਕੁਰੜ ਕੁਰੜ ਕਰੀ ਜਾਂਦਾ ਬਾਅਦ ਚ।
ਬੇ ਨਾਲ ਉੱਥੇ ਡਿੱਗ ਡੁੱਗ ਜੂ, ਨਾਲੇ ਇਹਨੇ ਪੰਗੇ ਨਾ ਲਈਂ ਜੇ ਇਹਦੇ ਨਾਲ। ਪੈਸੇ ਪੂਸੇ ਹੈ ਹੀ ਨਹੀਂ ਇਹ ਚ।
ਪੈਸੇ ਤਾਂ ਆ ਗਏ ਇਹ ਚ, ਪੈਸੇ ਤਾਂ ਕਿਉਂ ਨਹੀਂ ਹੈਗੇ, ਪੈਸੇ ਤਾਂ ਆ ਗਏ।
ਆਹ ਕੰਮਾਂ ਦਾ ਬਥੇਰਾ ਧਿਆਨ ਰੱਖਦਾ, ਘਰ ਦੇ ਕੰਮਾਂ ਕੰਨੀ ਵੀ ਦੇ ਲਿਆ ਕਰ ਮਾੜਾ ਮੋਟਾ ਧਿਆਨ।
ਇਹ ਕੰਮ ਵੀ ਘਰ ਦਾ ਹੀ ਹੈ, ਹੈਂ? ਉਹ ਤਾਂ ਮੈਂ ਕਹਿੰਦਾ ਨਹੀਂ ਕੁਛ, ਮੈਂ ਕਿਹਾ ਵੀ ਚੱਲ ਕੋਈ ਗੱਲ ਨਹੀਂ, ਮੇਰੇ ਨਾਲ ਚਬਰੀਕੀਆਂ ਨਾ ਕਰ, ਮੈਨੂੰ ਪਤਾ ਸਾਰਾ ਹੀ ਲੱਗਦਾ। ਜਾ ਭੱਜ ਉੜ ਜਾ, ਲੰਘ ਜਾ।
ਜ਼ਿਆਦੇ ਨਾ ਬੋਲਿਆ ਕਰ ਤੂੰ।
ਵਗ ਜਾ, ਵਗ ਜਾ।
ਲੈ ਦੇਖੀਏ ਚਲਾ ਕੇ 2 ਮਿੰਟ ਜੇ ਕੁਛ ਚੱਲੂ ਤਾਂ ਕੋਈ ਗਾਣਾ ਗੂਣਾ, ਜਿਵੇਂ ਉਹਨੇ ਕਿਹਾ ਸੀ ਉੱਥੋਂ ਜੀ ਆਪਾਂ ਦੱਬ ਕੇ ਦੇਖ ਲੈਣਾ ਇਹਦਾ। ਆ ਗਿਆ, ਆ ਗਿਆ, ਖੜ ਜਾ। ਚੱਲ ਫੇਰ ਦੇਖਦੇ ਆ 10 ਕੁ ਮਿੰਟ ਤੱਕ ਉਰਾਂ ਪਰਾਂ।
ਜੇ ਨੇੜੇ ਤੇੜੇ ਹੁੰਦਾ ਇੱਥੇ ਹੀ ਸਾਗ ਤੋੜ ਲੈਂਦੀ, ਖੇਤ ਜਾਣਾ ਕਿਹੜਾ ਜ਼ਰੂਰੀ ਸੀਗਾ, ਐਡੀ ਦੂਰ ਤੁਰ ਕੇ ਹੀ ਜਾਊਂਗੀ। ਇਹ ਤਾਂ ਮੋਟਰਸਾਈਕਲ ਤੇ ਆ ਜਾਂਦੇ।
ਭਾਈ ਦਾ ਫੰਬੀ ਨੂੰ ਫੋਨ ਤਾਂ ਲਾ ਲਾਂ।
ਲੈ ਅੱਜ ਤਾਂ ਧੁੱਪ ਵੀ ਰੱਬ ਨੇ ਵਧੀਆ ਕੱਢਤੀ, ਵਧੀਆ ਸੇਕ ਜਾ ਲਵਾਤਾ, ਹੱਡ ਜੇ ਪਕੜ ਗਏ, ਨਹੀਂ ਔਖਾ ਹੋਇਆ ਪਿਆ ਤੀ ਯਾਰ ਠੰਡ ਜੀ ਚ। ਨਸ਼ਾ ਵੀ ਨਹੀਂ ਕਰਦੀ, ਭੁੱਕੀ ਵੀ ਨਹੀਂ ਨਸ਼ਾ। ਆਹ ਓਏ ਇਹਨੂੰ ਆਈ ਮੈਂ ਕਿਹਾ ਦੀ ਇਹ ਮੇਰੇ ਕੰਨ ਲਵੇ ਵੱਜੀ ਜਾਊ ਇੱਥੇ, ਇਹਨੂੰ ਆਪਦੇ ਨੂੰ ਨਾਲੇ ਲੈ ਜਾ।
ਹੈਲੋ ਫੰਬੀ।
ਹਾਂ ਫੰਬਾ ਬੋਲਦਾ ਫੰਬਾ।
ਗਲਤ ਲਾ ਕੇ ਜੀ, ਗਲਤ। ਮੈਂ ਇਹਦਾ ਗਲਤੀ ਚੱਕ ਲਿਆ ਤੀਗਾ, ਘੰਟੇ ਲੜਾ ਲਏ ਤੀਗੇ
ਇਹ ਕਿੱਥੇ?
ਘੰਟੇ।
ਓਹੋ, ਆ ਜਾਓ, ਇੱਥੇ ਕੀ ਕਰਦੇ ਹੋ ਹੁਣ?
ਭਾਈ ਪਿਸ਼ਾਬ ਕਰਦਾ ਤੀ ਭਾਈ ਉਹਦਾ ਮੈਂ,
ਕਿਆਰ ਵੇਲੇ ਕੁੱਤੀਆ ਮਤਾਈ ਹਲੇ ਕਿ ਮੈਂ ਤੇਰੇ ਨਾਲ ਸਾਗ ਲੈਣ ਜਾਊਂਗਾ। ਇਹਦਾ ਵੀ ਬਸ ਸਰੀ ਪਿਆਗਾ।
ਉਹਦਾ ਮਹਾ ਚੱਲ ਉਧਰ ਕਹਿੰਦੇ ਨੀ ਹੁੰਦੇ ਧਰਤੀ ਮਾਤਾ, ਫਿਰ ਮੈਂ ਤਾਂ ਕਰਕੇ ਉਧਰ ਕਰਿਆ ਨਹੀਂ ਫਿਰ ਉਧਰ।
ਫਿਰ ਆਏਗਾ ਤੂੰ ਹੱਥ 'ਚ ਝਾੜਨਾ ਰੇਤਾ ਪਾਈ ਜਾਣਾ ਉੱਤੇ।
ਇਹਦਾ ਭਾਈ ਹੱਥ ਸਾਫ਼ ਕਰਿਆ
ਚੱਲ ਤੁਰ ਅੱਗੇ ਲੱਗ।
ਉਹ ਤਾਂ ਮਹਾ ਚੱਲ ਇੱਧਰ ਤੇ ਲਾ ਕੇ ਚੱਲ, ਉਹਦਾ ਆਪਣੀ ਧਰਤੀ ਮਾਤਾ ਆ ਗਈ, ਇੱਧਰ ਤਾਂ ਮਹਾ ਫਿਰ ਵੀ ਸ਼ਰੀਕਾ ਆ ਗਿਆ ਆਪਣਾ।
ਚੱਲ ਜਿਹੜਾ ਕੁਛ ਮਰਜ਼ੀ ਹੈਗਾ ਤੁਰ ਪੈ ਅੱਗੇ, ਅੱਗੇ ਲਾ ਕੇ ਤੁਰ ਪੈ।
ਹਾਂ ਉਹ ਬਾਥੂ ਆਪਾਂ ਬਾਥੂ ਥੋੜਾ ਜਿਹਾ ਤੋੜ ਲਈ, ਬਾਥੂ ਨਾਲ ਤਾਂ ਸਾਗ ਬੜਾ ਸਵਾਦ ਲੱਗਦਾ।
ਫਿਰ ਐਂ ਕਰ, ਚੁੰਨੀ ਲੈ ਜਾ, ਮੈਂ ਜਾਨੀ ਆਂ ਘਰੇ, ਸਾਗ ਤੂੰ ਹੀ ਤੋੜ ਲਈ।
ਹਾਂ ਉਹ ਨਹੀਂ, ਬੁੜੀਆਂ ਭਾਈ ਵਧੀਆ ਬਣਾਉਂਦੀਆਂ ਨੇ। ਹੈ ਆ ਜਾ ਆ ਜਾ ਆ ਜਾ, ਲੰਘਿਆ।
ਚੱਲ ਚੰਗਾ ਤੁਰ ਪੈ।
ਆ ਜਾ ਆ ਜਾ ਭਾਈ ਲੰਘਿਆ, ਇੱਥੋਂ ਦੇਖ ਕੇ ਲੰਘੀ, ਖਾਲ ਪੀੜਾ ਹੈ,
ਕਿਉਂ? ਹੋਰ ਭੀੜੇ ਨੂੰ ਤਾਂ ਕਿਤੇ ਨੀ ਖਨੌਰੀ ਵਾਲੀ ਭਾਖੜਾ ਹੈਗੀ। ਹਾਂ
ਦੇਖ ਕੇ। ਇਹਦਾ ਫਿਰ 4 ਇੰਚੀ ਉਹ ਕਢਾਤੀ ਦੀ ਉਦੋਂ ਮੈਂ ਤੇ ਲੀਲੇ ਨੇ।
ਅੱਛਾ, ਆਹੋ, ਪੈਸੇ ਤਾਂ 8 ਇੰਚੀ ਦੇ ਲਏ ਹੋਣੇ, 4 ਇੰਚੀ ਊਂ ਖਾ ਗਏ ਹੋਣੇ।
ਆ 4 ਇੰਚੀ ਹੁਣ ਘਰਦਿਆਂ ਚੋਂ ਕਿਹੜਾ ਖਾ ਜੂਗਾ ਇਹ?
ਪਤੀ ਹੈ ਮੈਨੂੰ, ਘਰ ਦੇ ਨੂੰ ਘਰ ਦੀ ਖਾਈ ਜਾਂਦਾ, ਕਿਹੜਾ ਮੋਹ ਪਿਆਰ ਰਹਿ ਗਿਆ ਭੈਣ ਭਾਈਆਂ ਦਾ। ਆਹ ਦੇਖ ਲੈ, ਉਦੋਂ ਮੈਂ ਕਿਹਾ ਤੀ ਮਖੌਰੇ ਨਾ ਬੀਜੋ ਪਾਲਕ।
ਪੁਆਇੰਟ ਨਿਉਲਾ ਫੜ ਲਿਆ ਇਹ ਚ, ਦੇਖ ਆ ਦੇ ਨਿਉਲਾ ਫੜਿਆ ਪਿਆ, ਨਿਉਲਾ ਫੜਿਆ ਪਿਆ ਇਹ ਚ, ਦੇਖ ਬੰਨਿਆ ਪਿਆ।
ਹੈ ਬੂ ਮੈਂ ਮਰ ਜਾ,
ਅਈਓ ਆ ਸ਼ਿਕਾਰੀ ਕਹਿੰਦੇ ਨੇ ਮੈਨੂੰ ਤਾਂ ਫਿਰ।
ਕਿੱਡਾ ਵੱਡਾ ਹੈਗਾ ਇਹ ਤਾਂ ਚੂਹਾ ਜਾ।
ਚੂਹਾ ਨਹੀਂ ਨਿਉਲਾ ਭਾਈ ਇਹ।
ਆਹੋ ਚੂਹਾ ਹੈ, ਬੋਲੇ ਬਣਾਈ ਜਾਂਦਾ ਮੈਨੂੰ।
ਆ ਭਾਈ ਦਾ ਛੋਟੇ ਕਣੀ ਤਾਂ ਚਿੱਤੇ ਨੂੰ ਉਹ ਕਹੀ ਜਾਂਦੇ ਹੁੰਦੇ, ਕਤੀੜ ਕਹਿਣ ਲੱਗੇ, ਛੋਟੇ ਕਣੀ ਤਾਂ ਵੱਡਾ ਕੰਮ।
ਚੱਲ ਤੁਰ। ਹਾਂ ਫਿਰ ਹੁਣ ਤਾਂ ਉਹ ਜਿਹੜੀ ਨਸਲ ਹੁੰਦੀ ਹੈ ਬੰਦੇ ਦੀ ਉਹੀ ਕਹਾਂਗੇ।
ਹਾਂ
ਹੈਂ ਹਾਂ, ਆ ਜਾਨਵਰ ਲਾ ਲਾ, ਹੁਣ ਚੂਹੇ ਨੂੰ ਚੂਹੇ ਹੀ ਕਹਾਂਗੇ, ਹੁਣ ਚੂਹੇ ਨੂੰ ਨਿਆਲਾ ਥੋੜੀ ਕਹਾਂਗੇ।
ਆ ਬੰਦਾ ਨਹੀਂ ਉਹ ਤਾਂ ਜਾਨਵਰ ਹੈ ਭਾਈ।
ਹੱਦ ਹੋਈ ਪਈ ਹੈ ਜਮੀ।
ਇੱਧਰ ਦੀ ਹੋ ਜਾਂਦੇ ਹੈਗੇ, ਇੱਥੋਂ ਦੀ। ਤੂੰ ਤਾਂ ਕੁੱਤੇ ਹੀ ਬਾਹਲੇ ਪਾਲ ਰੱਖੇ ਨੇ ਉਰੇ।
ਹੋਰ ਆ ਜਾ ਭਾਈ, ਆ ਜਾ ਲੰਘਿਆ, ਦੇਖ ਕੇ ਵੱਟ ਤੋਂ ਦੇਖ ਕੇ ਆਈ।
ਕਿਤੇ ਨਹੀਂ ਮੇਰਾ ਪੈਰ ਤਿਲਸਦਾ।
ਗੱਠੇ ਜੇ ਹੋਏ ਨਹੀਂ ਹੈਗੇ ਉਹ ਇੱਥੋਂ ਹੈਂ।
ਫਿਰ ਟਾਈਮ ਨਾਲ ਹੀ ਹੋਣਗੇ।
ਲਾਇਆ ਹੁੰਦਾ ਉਹਨਾਂ ਜੜ ਫੁੱਕ ਜੇ।
ਲਸਣ ਹੈ ਨਾਲੇ, ਇਹ ਗੰਡੇ ਨਹੀਂ ਹੈਗੇ।
ਪਰ ਵਾਲੀ ਕਿਆਰੀ ਦੀ ਗੱਲ ਕਰਦਾ ਭਾਈ ਮੈਂ।
ਅੱਛਾ।
ਹਾਂ।
ਕੋਈ ਨਾ ਕੋਈ ਨਾ, ਹੋ ਜਾਣਗੇ।
ਦੂਰ ਅੰਦੇਸੀ।
ਹੈਂ?
ਵੱਡੀਆਂ ਗੱਲਾਂ ਕਰਦਾ ਮੈਂ ਤਾਂ, ਫਿਰ ਦੂਰ ਦੀਆਂ ਗੱਲਾਂ ਕਰਦਾ।
ਚੱਲ ਕੋਈ ਨਾ ਕੋਈ ਨਾ, ਦੂਰ ਦੀਆਂ ਕਰ, ਨੇੜੇ ਦੀ ਕਰ। ਅੱਜ ਆਪਾਂ ਸਾਗ ਤੋੜ ਲਈਏ ਕੇਰਾਂ।
ਹਾਂ।
ਹਾਂ, ਊਂ ਤਾਂ ਇੰਨੀ ਦੂਰ ਆਪਾਂ ਨੂੰ ਆਉਣ ਦੀ ਲੋੜ ਹੀ ਨਹੀਂ ਸੀਗੀ।
ਹਾਂ।
ਉੱਥੋਂ ਤੋੜ ਲੈਂਦੇ, ਉਹਨਾਂ ਦੇ ਕਿੰਨਾ ਸੋਹਣਾ ਸਾਗ ਖੜਿਆ ਸੀਗਾ।
ਆਪਦੇ ਘਰੋਂ ਤੋੜੋ ਭਾਈ, ਆਪਦਾ ਖੇਤ ਆ ਦੱਸ ਹੈ।
ਲੈ, ਦੋ ਚੀਰਨੀਆਂ ਤਾਂ ਸਾਗ ਦੀਆਂ ਤੋੜਨੀਆਂ ਨੇ, ਆਪਾਂ ਨੇ ਕਿਹੜਾ ਕੋਈ ਪੰਡ ਬੰਨਣੀ ਹੈਗੀ।
ਜ਼ਰੂਰੀ ਆਪਾਂ ਕਿਸੇ ਤੋਂ ਲਾਂਭਾ ਲੈਣਾ? ਅਗਲਾ ਕਹੂਗਾ ਆਪਦਾ ਹੈਗਾ, ਨੀਤ ਮਾੜੀ ਦੇ ਨੇ।
ਆਹ ਨੀਤ ਮਾੜੀ ਦੇ ਨੇ। ਮੇਰੀ ਗੱਲ ਸੁਣ।
ਹਾਂ।
ਹੁਣ ਆਈਂ ਖੜਾ ਰਹੇਗਾ ਜਾਂ ਸਾਗ ਤੜਾਏਗਾ ਵੀ?
ਸਾਗ ਤੜਾਉਣਾ ਮੈਂ, ਤੂੰ ਤੋੜ ਤਾਂ ਲੈ, ਤੜਾ ਦੇਣਾ।
ਹਾਂ ਲੈ, ਮੈਂ ਤੋੜਦੀ ਆਂ ਸਾਗ।
ਭਾਵੇਂ ਦਾ ਫੋਨ ਵੀ ਨਹੀਂ ਆਈ ਹਜੇ ਤੱਕ, ਭਾਵੇਂ ਦਾ ਕਦੋਂ ਦਾ ਉਡੀਕੀ ਜਾਣਾ, ਕਦੋਂ ਦਾ ਫੋਨ ਕਰਿਆ ਆਈ ਨੀ।
ਕੀ ਹੋ ਗਿਆ?
ਕਿਵੇਂ?
ਕੀ ਕਹਿੰਦੇ ਤੇ?
ਕੁਛ ਨਹੀਂ, ਉਹ ਤਾਂ ਮੈਂ ਕਹਿੰਦਾ ਸੀਗਾ ਵੀ ਮਖਾਂ ਮੂਲੀਆਂ ਮਾਲੀਆਂ ਜਿਹੀਆਂ ਲੈ ਚੱਲਾਂਗੇ ਅੱਜ।
ਅੱਛਾ।
ਸਾਗ ਨਾਲ ਸਵਾਦ ਲੱਗਦੀ ਆ ਬਲਾਈ।
ਹਾਂ, ਹੋਰ ਲੈ ਚੱਲਾਂਗੇ ਕੋਈ ਨਾ। ਜਿਹੜੀਆਂ ਘਰੇ ਪਈਆਂ ਨੇ, ਉਹਦੇ ਲੈ ਕੇ ਗਏ ਤੇ ਕਿ ਪਰੌਂਠੇ ਲਾਹਾਂਗੇ।
ਇਹ ਕਿੱਥੇ ਰਹਿ ਗਈ? ਇੰਨਾ ਟਾਈਮ ਥੋੜੀ ਹੁੰਦਾ ਦੱਸ, ਭਾਵੇਂ ਦਾ ਇੱਥੋਂ ਸਾਗ ਤੋੜ ਕੇ ਜੇ ਘਰੀਂ ਵੱਜੇ, ਤੇਰੇ ਦਰਸ਼ਨ ਨਾ ਹੋਏ, ਫਿਰ ਫਾਇਦਾ ਕੀ?
ਫਿਰ ਸਾਗ ਨੂੰ ਤਾਂ ਟਾਈਮ ਲੱਗੂਗੀ ਹੁਣ ਤੋੜਨ ਤੇ। ਉਹੀ ਗੱਲਾਂ ਵੀ ਬੋਲੀ ਜਾਂਦਾ ਖੜਿਆ ਉਰੇ।
ਉਹ ਤਾਂ ਨਹੀਂ ਸੁਣੀ ਜਾਂਦਾ ਇਹਨੂੰ, ਭਾਵੇਂ ਨਾ ਮਨ ਦੀ ਗੱਲ ਕਿਵੇਂ ਬੁੱਝਦੀ ਐ, ਇਹੋ ਜਿਹਾ ਕੁਛ ਇਹਨੂੰ ਸੁਣਦਾ ਲੱਗਦਾ ਮੈਨੂੰ ਕਈ ਵਾਰ।
ਆਹੋ ਸੁਣਦਾ ਮੈਨੂੰ, ਉੱਚਾ ਨਹੀਂ ਸੁਣਦਾ, ਸਭ ਸੁਣਦਾ, ਮੈਂ ਸਭ ਜਾਣਦੀ ਆ ਤੇਰੀਆਂ ਗੱਲਾਂ। ਸਾਗ ਤੜਾ ਦੇ ਇੱਧਰ, ਨੰਗ ਚਿਬਰੀਕੀਆਂ ਜੀ ਕਰੀ ਜਾ ਖੜਿਆ ਉਰੇ।
ਤੜਾ ਦੇਣਾ ਭਾਈ, ਤੜਾ ਦੇਣਾ, ਕੋਈ ਨਾ ਉਹਦਾ।
ਤੜਾ ਦੇ।
ਐਨੇ ਮੈਂ ਪੰਡ ਵਾਸਤੇ ਚੁੰਨੀ ਖੋਲ ਕੇ ਇੱਥੇ ਰੱਖਦਾ ਹੈਂ।
ਪੱਲੀ ਚੱਕ ਲਿਆ, ਉਹ ਚ ਪਾ ਲਾਂਗੇ ਜੇ ਚ ਨਾ ਆਇਆ।
ਇੱਥੇ ਇਹ ਚ ਸਿੱਟੀ ਚੱਲੀ।
ਨਾ ਮਰੀ ਜਾਂਦਾ ਰੇ ਭਕਾਈ ਖੜਿਆ।
ਮੈਂ ਕਹਿੰਦਾ ਸੀਗਾ ਸੱਚ ਤੈਨੂੰ, ਬਾਥੂ ਦਾ ਭੋਰਾ ਤੋੜ ਲਈਂ ਪਰਾਂ ਤੋਂ, ਹੈਂ? ਸਾਗ ਜਿਹਾ ਬਲਾਈ ਸਵਾਦ ਬਣਦਾ ਹੈ।
ਮੈਨੂੰ ਤਾਂ ਐਂ ਲੱਗਦਾ ਤੂੰ ਮੈਨੂੰ ਸਲਾਹਾਂ ਦੇਣ ਵਾਸਤੇ ਹੀ ਆਇਆ ਹਨਾ। ਗੰਦਲ ਤਾਂ ਇੱਕ ਨਹੀਂ ਤੋੜੀ ਹੈਗੀ ਆ ਕੇ।
ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ ਬਾਅਦ ਚ ਪਤਾ ਲੱਗਦਾ ਭਾਈ।
ਚੱਲ ਕੋਈ ਨਾ, ਦੇਖਾਂਗੇ ਜਦੋਂ ਪਤਾ ਲੱਗੂਗਾ।
ਨਾਲੇ ਕੱਖ ਜੇ ਛੋਟੇ ਨੇ, ਨਹੀਂ ਤਾਂ ਮੈਂ ਕੱਖਾਂ ਦੀ ਪੰਡ ਜੀ ਵੀ ਲਈ ਜਾਂਦਾ ਉਧਰ ਡੰਗਰਾਂ ਨੂੰ।
ਗੱਲਾਂ ਜੋਗਾ ਈ ਐ, ਕਾਸੇ ਜੋਗਾ ਨਹੀਂ ਹੈਗਾ। ਬੁਲਾ ਲਓ ਜਿੰਨਾ ਮਰਜ਼ੀ, ਘਰੇ ਤਾਂ ਟੋਕਰੀ ਚੱਕ ਕੇ ਪਾਈ ਨਹੀਂ ਜਾਂਦੀ ਪਸ਼ੂਆਂ ਨੂੰ ਰਲੀ ਸੰਨੀ ਦੀ, ਉਰੋਂ ਪੰਡ ਬੰਨ੍ਹ ਕੇ
ਮੈਂ ਤੈਨੂੰ ਐਂ ਕਹਿੰਦਾ ਸੀ ਨਾਲੇ, ਹੈਂ, ਗੱਲ ਤਾਂ ਸੁਣ ਭਾਈ। ਹੈਂ ਪ੍ਰੀਤ?
ਹਾਂ।
ਉੱਥੋਂ ਮੇਥੇ ਵਾਲੀ, ਅੱਜ ਮੇਥੇ ਵਾਲੇ ਪਰੌਂਠੇ ਜੇ ਲਾ ਦੇ, ਅੱਜ ਮੇਰਾ ਬਲਾਈ ਜੀ ਚਿੱਤ ਜਾ ਕਰੀ ਜਾਂਦਾ ਹੈ।
ਕੋਈ ਨਾ ਕੋਈ ਨਾ, ਲਾ ਦਾਂਗੇ, ਲਾ ਦਾਂਗੇ, ਲਾ ਦਾਂਗੇ, ਲਾ ਦਾਂਗੇ।
ਨਾਲ ਦੇਖੀਂ ਗਾਜਰ ਜੇ ਦਾ ਅਚਾਰ ਜਾ ਹੋਵੇ, ਅੰਬ ਜੇ ਦਾ।
ਮੈਨੂੰ ਐਂ ਦੱਸ, ਤੈਂ ਮੇਰਾ ਦਿਮਾਗ ਕਾਹਤੋਂ ਖਾਧਾ ਹੈ? ਹੈਂ?
ਭਾਈ ਮੈਂ ਤਾਂ ਤੈਨੂੰ ਐਂ ਕਹਿਣਾ ਗਾ, ਮੈਂ ਕਿਹਾ ਗਾਜਰ ਦੇ ਅਚਾਰ ਨਾਲ ਬਾਹਲਾ ਬਲਾਈ ਸਵਾਦ ਜਿਹਾ ਲੱਗਦਾ, ਅੰਬ ਉਂਬ ਦੇ ਅਚਾਰ ਨਾਲ, ਨਾਲ ਲੱਸੀ ਹੋਵੇ।
ਜੇ ਚਾਹ ਹੋਵੇ ਚਾਹ ਵੀ ਚੱਲ ਜੂ।
ਤੇ ਲੱਸੀ ਕਿਹੜਾ ਆਪਾਂ ਰਿੜਕਦੇ ਆ ਹਨਾ, ਆਪਣੇ ਤਾਂ ਹੁੰਦੀ ਨਹੀਂ ਲੱਸੀ। ਹੱਦ ਹੋਈ ਪਈ ਜਮੀ।
ਨਹੀਂ ਉਹ ਮੈਂ ਤਾਂ ਹੂੰ ਕਹਿਣਾ, ਤੂੰ ਤਾਂ ਭਾਈ ਗੁੱਸਾ ਕਰ ਜਾਨੀ ਇੱਕ ਤਾਂ।
ਦੇਖ ਮੇਰੀ ਗੱਲ ਸੁਣ, ਮੈਨੂੰ ਸਾਗ ਤੋੜ ਲੈਣ ਦੇ, ਮੇਰਾ ਦਿਮਾਗ ਨਾ ਖਾ। ਉਹ ਉੱਥੇ ਜਾ ਕੇ ਬਹਿ ਜਾ ਕੋਠੇ ਕੋਲ, ਜਾ ਵਗ ਜਾ। ਜਾ ਵਗ।
ਭਾਈ ਮੈਂ ਤਾਂ ਤੇਰੀ ਉਹ ਕਰਾਉਣਾ, ਤੇਰੇ ਨਾਲ ਮਦਦ ਕਰਾਉਣਾ, ਇਹਦਾ ਨਾ ਤੋੜ।
ਕੀ ਮਦਦ ਕਰਾਉਣਾ? ਤੂੰ ਤਾਂ ਮੈਨੂੰ ਸਾਗ ਹੀ ਨੀ ਤੋੜਨ ਦਿੰਦਾ, ਬੋਲੀ ਜਾਂਦਾ ਹੈਗਾ ਉਰੇ।
ਮੈਂ ਤੈਨੂੰ ਕੋਈ ਭਾਈ ਮਾੜਾ ਚੰਗਾ ਬੋਲਿਆ ਤਾਂ ਦੱਸ ਦੇ।
ਹਾਂ ਚੱਲ ਠੀਕ ਹੈ, ਮੈਂ ਤਾਂ ਉਧਰੋਂ ਤੋੜਦੀ ਆ, ਮੈਂ ਤਾਂ ਜਾਨੀ ਆਪਦਾ ਦਿਮਾਗ ਖਾਈ ਜਾਂਦਾ ਉਰੇ ਮੇਰਾ ਤੂੰ ਤਾਂ ਖੜਿਆ।
ਤੋੜ ਲੈ, ਮੈਂ ਤੈਨੂੰ ਕੀ ਕਹਿਣਾ, ਤੂੰ ਤਾਂ ਉਹੀ ਗੁੱਸਾ ਕਰ ਜਾਨੀ ਆ ਭਾਈ।
ਹਾਂ ਗੁੱਸਾ ਕਰ ਜਾਨੀ ਆ, ਨਾਲੇ ਹੋਰ ਪਾ ਕੇ ਮਾਰ ਲਿਆ।
ਆ ਤਾਂ ਲੈ ਜਾ ਵੀ ਪੰਡ ਚ ਪਾ ਲੈ ਲੈ।
ਬਸ ਲੋੜ ਨਹੀਂ ਹੈਗੀ।
ਓਹੋ, ਗੁੱਸਾ ਹੀ ਕਰ ਗਈ ਹੈ। ਗੁੱਸਾ ਕਰਨ ਵਾਲੀ ਤੁਹਾਡੀ ਲੈ ਦੱਸ ਕੋਈ ਗੱਲ ਹੀ ਨਹੀਂ ਤੀ। ਇਹਦਾ ਫੰਬੀ ਵੀ ਨਹੀਂ ਆਈ ਹੈਗੀ, ਕਿੰਨਾ ਟਾਈਮ ਹੋ ਗਿਆ ਡੀਕਦੇ ਨੂੰ। ਦੱਸ ਤੈਨੂੰ ਫੋਨ ਕਰੇ ਦਾ ਕੀ ਫਾਇਦਾ, ਫੋਨ 'ਚ ਮੈਂ ਤੇਰੇ 'ਚ ਪੈਸੇ ਪਵਾਏ ਵੀ ਤੂੰ ਮੈਨੂੰ ਫੋਨ ਕਰ ਲੈ, ਵੀ ਫੋਨ ਕਰਕੇ ਕਹਿ ਦੇ ਤੂੰ।
ਜੇਠ ਜੀ, ਵੇ ਜੇਠਾ।
ਇਹ ਤਾਂ ਹਾਂ ਹਾਂ, ਇੱਧਰ ਪਿੱਛੋਂ ਦੀ ਕਿਵੇਂ ਆ ਕੇ ਝਾਤੀ ਕਰਤੀ ਹੈ, ਝਾਤੀ
ਵੇ ਕੀ ਪਿੱਛੋਂ ਦੀ? ਮਰ ਜਾਣਾ, ਸਾਹ ਚੜ ਗਿਆ। ਹੋ ਬੱਟ ਬੱਟ ਆਈਆਂ, ਮਹਾ ਨੇੜੇ ਵਗ ਜੂ ਚੱਲ।
ਭਾਈ।
ਉਹ ਭੈਣ ਕਿੱਧਰ ਨੂੰ ਤੁਰ ਗਈ?
ਫੌਜ ਦੀ ਰੇਸ ਲਾਉਣ ਚੱਲੀ ਦੀ, ਭੱਜ ਕੇ ਆਈਆਂ। ਦੱਸ ਆਰਾਮ ਨਾਲ ਆ ਜਾਂਦੀ, ਤੈਨੂੰ ਕੀ ਆ?
ਹਾਏ ਹਾਏ, ਸਾਹ ਚੜ ਗਿਆ। ਮੈਂ ਕਿਹਾ ਦੋ ਚੀਰਨੀਆਂ ਚੱਲ ਲਈ ਆਉਣੀ ਆ, ਤੈਂ ਵੀ ਰੀਸ ਲਾਤੀ।
ਲੈ ਲੈ ਮੈਂ ਪਾਉਂਗਾ ਤੋੜ ਕੇ ਤੇਰੇ ਵਾਲੇ ਲਿਫਾਫੇ 'ਚ ਤਾਂ।
ਅੰਤ ਨਹੀਂ ਇੰਨਾ ਸਾਹ ਕਿਵੇਂ ਤੋੜ ਲਿਆ? ਹਾਏ, ਦੇਖੀ ਕਿਤੇ ਪੰਡ ਨਾ ਬੰਨੀ ਜਾਵੇ ਇਹਦੀ ਤਾਂ।
ਪਿਆਰ ਦਾ ਤਾਂ ਰੋਗੀ ਬਥੇਰਾ ਹੁੰਦਾ ਉਹੀ ਕੰਮ। ਆ ਜਾ ਆਪਾਂ ਬਹਿ ਕੇ ਗੱਲਾਂ ਕਰਦੇ ਹਾਂ, ਇਹਦਾ ਕੋਈ ਨਾ ਮੈਂ ਆਪੀ ਤੋੜ ਦੂੰ।
ਵੇ ਜਿਹੜਾ ਕੰਮ ਆਈਆਂ ਉਹ ਕਰ ਲੈਣ ਦੇ, ਇੱਥੇ ਟਾਈਮ ਖਰਾਬ ਕਰਨ ਨਹੀਂ ਮੈਂ ਆਈ।
ਉਹ ਮੈਂ ਆਪੀ ਤੋੜ ਦੂੰ, 2 ਮਿੰਟ ਬਹਿ ਜਾ, ਦੱਸ ਕੀ ਆ ਜਾ ਹੈਂ।
ਲੈ ਦੱਸ,
ਆ ਜਾ ਆ ਜਾ, ਲੰਘਿਆ ਹੋਰ
ਤੂੰ ਮੇਰੇ ਰੈਂਕ ਤੇ ਪਵਾ ਕੇ ਹਟੇਂਗਾ, ਗੱਲ ਕੁਛ ਨਹੀਂ ਆ।
ਆ ਜਾ।
ਜਿਹੜੀਆਂ ਸੱਪਾਂ ਦੀਆਂ ਖੱਡਾਂ ਨੇ ਟੁੱਟ ਪੈਣੇ ਆ,
ਉਹ ਕੁਛ ਨਹੀਂ ਹੁੰਦਾ, ਆ ਜਾ
ਕੋਈ ਬਾਬਾ ਨਿਕਲੇ ਹੋਊ ਇੱਥੇ।
ਆ ਜਾ ਆ ਜਾ, ਬਹਿ ਜਾ ਬਹਿ ਜਾ। ਲੈ ਇੱਧਰ ਨੂੰ ਬੈਠੇਂਗੀ, ਆ ਜਾ।
ਹਾਂ ਦੱਸ।
ਐਂ ਕਿ ਮੈਂ ਉਹੀ ਪਰਾਂ ਨੂੰ ਜਾ ਕੇ ਬਹਿ ਜਾਨੀ ਆ।
ਵੇ ਦੱਸ ਛੇਤੀ।
ਤੈਨੂੰ ਦੇਖ ਕੇ ਤਾਂ ਜਿਵੇਂ ਉਹ ਆ ਗਿਆ ਭਾਵੇਂ ਦਾ, ਮੇਰੇ ਗਾਣਾ ਚੇਤੇ ਆ ਗਿਆ ਇੱਕ, ਕੱਚੀ ਕਣਕਾਂ ਨੂੰ ਅੱਗ ਲੱਗ ਜਾਊਗੀ ਨਾ ਵੱਟਾਂ ਤੇ ਨੱਚ ਕੁੜੀਏ।
ਵੇ ਵੱਡਾ ਬੱਬੂ ਮਾਨਾ, ਪੱਕੀ ਕਣਕ ਨੂੰ ਕਹਿੰਦਾ ਹੁੰਦਾ ਉਹ, ਕੱਚੀ ਕਣਕ ਨੂੰ।
ਹਾਂ ਫਿਰ ਗਲਤ ਗਾਇਆ ਗਿਆ ਇਸ ਹਿਸਾਬ ਤੇ ਮੈਂ ਤਾਂ।
ਆਹੋ,
ਆਹੋ, ਇਹ ਉਹ ਤਾਂ ਇੱਕ ਅੱਧੀ ਪੱਪੀ ਦੀ ਫਰਕ ਰਹਿ ਗਿਆ।
ਮਰ ਜਾਣਾ, ਕਾਲਜੀ ਕਢਾਉਣਾ ਕਿਵੇਂ ਭੌਂਕਦਾ ਕੁੱਤੇ ਵਾਂਗੂ। ਵੇ ਮਾੜੀ ਮੋਟੀ ਸ਼ਰਮ ਕਰ ਲੈ ਬੋਲਦਾ।
ਓਏ ਆ ਕਿਹੜੇ ਬੈਠੇ ਨੇ?
ਅੱਖਰ ਦਾ ਉਹਦਾ ਕਹਿੰਦਾ ਸੀ, ਪੱਪੇ ਦਾ ਕਹਿੰਦਾ ਸੀ, ਭੈਣ ਦਾ ਗਲਤ ਹੋ ਗਿਆ, ਕੱਚੀ ਪੱਕੇ 'ਚ ਉਹਨਾਂ ਫਰਕ ਰਹਿ ਗਿਆ ਥੋੜਾ ਜਿਹਾ।
ਨਹੀਂ ਪੁੱਤ ਜੱਟਾਂ ਨਾਲ ਪਾਉਣਾ ਵੱਡੇ ਕੰਚੀਆਂ।
ਤੂੰ ਤਾਂ ਉਹੀ ਗੁੱਸਾ। ਤੈਨੂੰ ਇੱਥੋਂ ਜੱਗੇ ਦੇ ਹੋਟਲ ਤੋਂ ਖਵਾ ਕੇ ਲਿਆਵਾਂ ਮੈਂ ਤੈਨੂੰ ਸਮੋਸਾ ਸਮੋਸਾ ਜਾਂ ਕੋਈ ਹੈ?
ਵੇ ਬਸ ਮੈਂ ਨਹੀਂ ਕੁਛ ਖਾਂਦੀ ਹੈਗੀ, ਮੇਰਾ ਤਾਂ ਬੀਪੀ ਬਲਾਈ ਵੱਧਦਾਗਾ।
ਦੇਖ ਲੈ ਕੋਈ ਗਲਕੰਦ ਇੱਥੋਂ ਕੋਈ ਖਵਾ ਲਿਆਉਣਾ।
ਵੇ ਜਿਹੜਾ ਕੰਮ ਆ ਉਹ ਘਰੇ ਪਿਆਗਾ, ਮੇਰੇ ਘਰ ਵਾਲਾ ਮੇਰੇ ਨਰੇ ਕੁੱਟ ਦੂਗਾ ਜਾਂਦੀ ਦੇ ਟਾਈਮ ਨਾਲ। ਵਾ ਚੱਲ ਸਾਗ ਤੋੜੀਏ ਜਾ।
ਸਾਗ ਤੋੜ ਲਾਂਗੇ, ਤੂੰ ਤਾਂ ਉਹੀ ਕਰੀ ਜਾਂਦੀ ਹੁੰਨੀ ਆ। ਹੈਂ ਦੱਸ, ਭੈਣ ਦਾ ਮਸਾਂ ਦਾ ਧੁੱਪ ਜੀ ਨਿਕਲੀ ਆ, ਤੂੰ ਮਸਾਂ ਆਈ ਆ ਇੱਥੇ। ਆਪਾਂ ਹੁਣ ਮੈਂ ਤੈਨੂੰ ਮੂਲੀਆਂ ਤੋੜ ਕੇ ਦਿੰਨਾ, ਤੂੰ ਮੂਲੀਆਂ ਲੈ ਜੀ, ਨਾਲੇ ਤਾਂ ਨਾਲੇ ਇੱਥੋਂ ਉਧਰ ਆਪਣੇ ਦੇਖ ਤੈਨੂੰ ਮੈਂ ਦੱਸਦਾ, ਇੱਥੋਂ ਲੈ ਜਾ ਕੋਈ ਲੂਸਣ ਲਾਸਣ ਡੰਗਰਾਂ ਡੁੰਗਰਾਂ, ਜਮੀ ਨਾ ਪਰਵਾਹ ਕਰੀ, ਮੇਰੇ ਵਾਲਾ ਵਾਹਣ ਤੇਰੀ ਆ। ਮੈਂ
ਐਂ ਕਰ,
ਓਏ ਮੈਂ ਮਰਨਿਆ।
ਇਹਦਾ ਜਿਹੜਾ ਤੇਰਾ ਵਾਹਣ ਆ, ਇਹਦੇ ਨਾਂ ਲਵਾ ਦੇ ਭਾਈ, ਵਧੀਆ ਰਹੋਗੇ। ਐਂ ਕਰ ਭਾਈ, ਆਪਦੇ ਘਰ ਨੂੰ ਬੁਲਾ ਲਾ ਕਿ ਨਹੀਂ, ਲਿਖਤ ਲਿਖਾਓ ਕਰ ਲੈਣਾ ਸਾਰਾ ਕੁਛ, ਇਹਦੇ ਨਾਂ ਕਰਾ ਦੇ।
ਆ ਭਾਈ, ਆਪਦਾ ਲਫਾਫਾ ਲੈ ਜਾ ਇੱਥੋਂ, ਵਗ ਜਾ ਸਾਡੇ ਘਰੋਂ।
ਨਹੀਂ ਨਹੀਂ, ਕੋਈ ਨਾ।
ਨਾ ਨਾ ਜੇਠਾ, ਮੈਂ ਤਾਂ ਥੋੜਾ ਜਿਹਾ ਸਾਗ ਲੈਣ ਆਈ ਸੀ।
ਰੱਖ ਇਹਨੂੰ। ਰੋਜ਼ ਰੋਜ਼
ਦਮ ਲੈਣ ਲੱਗ ਗਈ ਬਹਿ ਕੇ।
ਰੋਜ਼ ਰੋਜ਼ ਕਿੱਥੇ ਆਇਆ ਜਾਂਦਾ, ਅੱਜ ਤਾਂ ਰਹਿ ਇਹਦੇ ਕੋਲ।
ਆ ਭਾਈ ਫੜ ਆਪਦਾ, ਸਾਡੇ ਇੱਥੋਂ ਵਗ ਜਾ, ਸਾਡੇ ਘਰੇ ਕਲੇਸ਼ ਪਾਉਂ। ਮੈਂ ਤੈਨੂੰ 20 ਵਾਰ ਕਿਹਾ ਵਗ ਜਾਣ ਦੇ ਤੂੰ।
ਅੱਛਾ, ਐਂ ਕਰ ਫਿਰ, ਤੇਰੇ ਭਾਈਆਂ ਨੂੰ ਬੁਲਾ ਲਾ ਭਾਈ, ਠੀਕ ਆ? 2 ਕਿੱਲੇ ਆਉਂਦੇ ਨੇ ਭਾਈ, ਆਪਦਾ ਅੱਡ ਹੋ ਜਾ, ਇਹਦੇ ਨਾਲ ਹੀ ਰਲ ਜਾ ਭਾਈ ਤੂੰ, ਇਹਨੂੰ ਲੜ ਲਾ ਲਾ ਭਾਈ।
ਦੇਖ ਜੇਠਾ, ਮੇਰੀ ਗੱਲ ਸੁਣ ਲੈ, ਮੈਨੂੰ ਵੱਧ ਘੱਟ ਨਾ ਬੋਲੀਂ, ਮੈਂ ਤਾਂ ਦੋ ਚੀਰਨੀਆਂ ਸਾਗ ਦੀਆਂ ਲੈਣ ਆ ਗਈ, ਉਦੋਂ ਵੱਧ ਮੈਨੂੰ ਕੋਈ
ਇੱਥੇ ਕਿਹੜਾ ਸਾਗ ਦੀ ਬੈਠੀ ਨਾ ਵੱਟ ਦੇ ਛੇ ਨਾਲ ਛੱਡ ਜੋੜੀ।
ਕਾਹਨੂੰ?
ਆਹੋ।
ਦਮ ਲੈਂਦੀ ਸੀ 2 ਮਿੰਟ।
ਦਮ ਲੈਂਦੀ ਸੀ ਨਾਲੇ ਹੋਰ, ਪਹਿਲਾਂ ਇਹਦੇ ਮੋਬਾਈਲ 'ਚ ਪੈਸੇ ਪਵਾ ਕੇ ਆਇਆ। ਆਇਆ ਕਿ ਨਾ ਦੱਸ ਬਾਈ ਓਏ।
ਸਹੁੰ ਦਵਾ ਲਾ ਮੈਂ, ਐਡੀ ਉਮਰ ਜਾਣੀ, ਮੈਂ ਝੂਠ ਬੋਲਾਂ ਜਾਣੇ ਪੈਸੇ ਪਵਾਏ।
ਉਹ ਵੀ ਮਰੀ ਹੋਈ ਪਈਆਂ, ਉਹ ਵੀ ਮਰੀ ਪਈਆਂ। ਇਹਦਾ ਲੈ ਲੈ ਅਸੀਂ, ਇਹਦਾ ਮੇਰੇ ਸਾਲੇ ਨੇ ਨੌਜਵਾਨ ਮਾਤ ਕਰਤੇ, ਇਹੋ ਜਿਹਾ ਕੁੱਤੇ ਕੰਮ ਕਰਦਾ ਫਿਰਦਾ, ਕੀ ਦੱਸਾਂ ਹੁਣ, ਕੀ ਕੀ ਦੱਸਾਂ ਚੱਲ, ਮੈਨੂੰ ਗੱਲ ਸੁਣ ਲੈ, ਠਾਇਆ ਹੁਣ, ਹੁਣ ਕਲੇਸ਼ ਪੈਂਦਾ।
ਭਾਈ ਵਗ ਜਾ, ਸਾਡੇ ਘਰ ਕਲੇਸ਼।
ਮੇਰੀ ਗੱਲ ਸੁਣ, ਤੜਕੇ ਦਾ ਲਾਂਭਾ ਦੇਣ ਆਈ ਤੀ ਘਰੇ ਵੀ ਹਾਂ ਹਾਂ ਭਾਈ ਉਹ ਛੇੜਦਾ, ਉਹ ਐਂ ਕਰਦਾ। ਗੱਲ ਤਾਂ ਮੈਨੂੰ ਪਹਿਲਾਂ ਹੀ ਪਤਾ ਵੀ ਗੱਲ ਵਿੱਚੋਂ ਕੁਝ ਹੋਰ ਆ। ਇੱਥੇ ਹੁਣ ਛੇ ਨਾਲ ਛੇ ਜੋੜੀ ਬੈਠੀ ਆ, ਕੀ ਗੱਲ?
ਨਾ ਜੇਠ ਜੀ, ਜੇ ਆਪਾਂ 2 ਮਿੰਟ ਬਹਿ ਜਾਂਦੇ ਤਾਂ ਮਾੜੇ ਹੋ ਜਾਂਦੇ, ਹੁਣ ਤੁਹਾਡੇ ਨਾਲ ਵੀ ਤਾਂ ਮੈਂ ਗੱਲਾਂ ਕਰੀ ਜਾਂਦੀ ਆ।
ਮਾੜੀ ਨਹੀਂ, ਮਾੜੀ ਨਹੀਂ ਤੈਨੂੰ ਮੈਂ ਕਹਿੰਦਾ, ਲੈ ਵਾਹ ਵੀ ਵਾਹ, 10-20 ਹਜ਼ਾਰ ਰੁਪਈਆ ਵੀ ਤੈਨੂੰ ਖਵਾਈ ਬੈਠਾ, ਤੂੰ ਫੇਰ ਵੀ ਨਹੀਂ ਮਾੜੀ। ਹਾਂ, 300-400 ਤੜਕੇ ਮੋਬਾਈਲ 'ਚ ਪਵਾ ਕੇ ਆਇਆ ਤੇਰੇ 'ਚ, ਤੂੰ ਫੇਰ ਵੀ ਨਹੀਂ ਮਾੜੀ। ਇੱਥੇ ਇਹਦੇ ਨਾਲ ਚੈਨਲ ਛੇ ਜੋੜੀ ਬੈਠੀ ਐ, ਹਜੇ ਵੀ ਨਹੀਂ ਮਾੜੀ। ਓਏ ਹੋਰ ਭੈਣ ਦਾ ਖਸਮ ਦੀ ਕਸਰ ਕੀ ਰਹਿੰਦੀ ਆ? ਐਂ ਤਾਂ ਦੱਸ ਦੇ ਚੌਰਿਆ, ਕੀ ਕਸਰ ਰਹਿੰਦੀ ਆ, ਮੈਨੂੰ ਇਹ ਵੀ ਦੱਸ ਦੋ। ਇੱਥੇ ਲੋਕ ਤਰ੍ਹਾਂ ਤਰ੍ਹਾਂ ਕਰਨਗੇ ਆਲੇ ਦੁਆਲੇ, ਇੱਥੇ ਬੈਠੇ ਹੋ।
ਸਾਡੇ ਘਰੇ ਕਿਉਂ ਕਲੇਸ਼ ਪਵਾਇਆ?
ਹੋਰ ਜਾ ਵਗ ਜਾ, ਜਾ ਭਾਈ। ਹਾਂ, ਉਹ ਮੈਂ ਤੇਰੇ ਪੈਰੀਂ ਹੱਥ ਲਾਉਣਾ, ਓ ਵੀਰ ਬਣ ਕੇ, ਓ ਵੀਰ ਬਣ ਕੇ। ਹੈਗਾ ਤਾਂ ਵੱਡਾ, ਮੈਂ ਤੇ ਬਸ ਨਹੀਂ ਚੱਲਦਾ, ਨਹੀਂ ਮਾਰ ਮਾਰ ਜੁੱਤੀਆਂ ਤੇਰਾ ਮੂਤ ਕੱਢਦਾ ਮੈਂ। ਐਂ ਕਾਹਤੇ ਕਰਦਾ? ਮਾੜਾ ਮੋਟਾ ਜੱਗ ਦੀ ਸ਼ਰਮ ਕਰ ਲਾ, ਹੱਥ ਬੰਨ੍ਹ ਲਾ। ਜੇ ਤੈਨੂੰ ਕੋਈ ਊਂ ਜ਼ਿਆਦੇ ਦਿੱਕਤ ਆ ਰੋਟੀ ਪਾਣੀ ਕੰਨੀਓਂ, ਤੇਰਾ ਰਿਸ਼ਤਾ ਕਰਾ ਦਿੰਨਾ ਭਾਈ, ਫਿਰ ਹੋਰ ਕੀ ਹੱਲ ਆ?
ਉਹ ਮੈਂ ਤਾਂ ਐਂ ਕਿਹਾ ਤੀ, ਮਹਾਂ ਸਾਗ ਦਾ ਭੋਰਾ ਚੀਰਨੀ ਲੈ ਜਾਊ ਇੱਥੋਂ, ਮੂਲੀਆਂ ਲੈ ਜਾਊ, ਮੈਂ ਹੋਰ ਕੁਛ ਕਿਹਾ? ਚੱਲ ਉਹਨੂੰ ਮਰੀ ਜਾਣਾ ਤੂੰ ਵੀ।
ਊਈਂ ਨਹੀਂ ਮਾਰੀਆਂ ਦਾ, ਜਦ ਤਾਂ ਇੱਥੇ ਬਿਠਾਈ ਬੈਠਾ ਵੱਟ ਤੇ ਉਹਨੂੰ, ਲੈ ਦੱਸ। ਚੱਲ ਮੈਂ ਤਾਂ ਤੇਰੇ ਘਰ ਦਾ, ਦੇਖਣ ਵਾਲਾ ਕੀ ਕਹੂਗਾ? ਇੱਥੇ ਕੀ ਕਰਨਾ ਆਇਆ ਤੀ ਤੂੰ?
ਓਏ, ਮੈਂ ਤਾਂ ਉਹਨੂੰ ਗਾਣਾ ਸੁਣਾਉਂਦਾ ਤੀ, ਮਹਾਂ ਕੱਚੀ ਕਣਕਾਂ ਨੂੰ ਅੱਗ ਲੱਗ ਜਾਊਗੀ ਨਾ ਵੱਟਾਂ ਉੱਤੇ ਨੱਚ ਕੁੜੀਏ।
ਆਹੋ, ਗਾਣੇ ਤਾਂ ਬਹੁਤ ਲਿਖੀ ਬੈਠਾ, ਕਲਾਕਾਰੀਆਂ ਤਾਂ। ਘਰੇ ਜਿੰਦਾ ਹੀ ਲੱਗਿਆ ਪਿਆ ਸੀ, ਘਰੇ ਹੈ ਨਹੀਂ ਕੋਈ, ਕਿੱਧਰ ਨੂੰ ਲੰਘ ਗਏ?
ਉਹ ਤਾਂ ਭਾਬੀ ਆਈ ਸੀ, ਭਾਬੀ ਪਰਾਂ ਵਾਲੇ ਕਿਆਰੇ 'ਚ ਹੋ ਗਈ, ਇੱਧਰੋਂ ਆਉਂਦੀ ਤੀ, ਮਹਾਂ ਚੱਲ ਭਾਈ ਲੈ ਜਾ, ਚੀਰਨੀ ਲੈ ਜਾ ਤੂੰ।
ਆਹੋ, ਤੂੰ ਤਾਂ ਟਾਈਮ ਭਾਲਦਾ, ਵੇਲਾ ਤੈਂ ਵੀ ਵਿਚਾਰ ਲਿਆ ਵੀ ਉਹ ਵੀ ਟਲ ਗਈ ਉਹਨਾਂ ਪਰਾਂ, ਮੈਂ ਕੰਮ ਗੱਲਾਂ ਬਾਤਾਂ ਵਧੀਆ ਹੈ ਨਹੀਂ।
ਮੈਂ ਕਾਹਨੂੰ?
ਆਹੋ। ਮੇਰੀ ਗੱਲ ਸੁਣ ਲੈ, ਜੇ ਤੇਰੇ ਆਹੀ ਲੱਛਣ ਰਹੇ, ਚੁਕਾ ਕੇ ਤੇਰਾ ਬੋਰੀਆ ਬਿਸਤਰਾ ਆਪਦਾ ਖੇਤ ਹੀ ਆ ਜਾ ਭਾਈ। ਸਾਥੋਂ ਨਹੀਂ ਆ ਜਾ, ਰੋਜ਼ ਰੋਜ਼ ਸੁਣਿਆ ਜਾਂਦਾ ਲੋਕਾਂ ਤੋਂ। ਆਹੋ।
ਕਾਹਨੂੰ, ਤੈਨੂੰ ਪਤਾ ਤਾਂ ਹੈਗਾ, ਮੈਂ ਤਾਂ ਇਹ ਕਿਹਾ ਤੀ, ਮਹਾਂ ਚੱਲ, ਮਹਾਂ ਇਹ ਤਾਂ ਹੀ ਹੁੰਦਾ, ਮਹਾਂ ਚਾਰ
ਮੇਰੇ ਛੱਡ ਦਾ ਤੇਰੇ ਵਾਹਣ ਚੋਂ 60 ਮਣੀ ਹੁੰਦੀ ਆ, 30 ਮਣੀ ਪੱਲੇ ਪੈਂਦੀ ਆ, 30 ਮਣੀ ਲੋਕਾਂ ਨੂੰ ਜਾਂਦੀ ਆ। ਹਾਂ।
ਉਹ ਚੱਲ।
ਇਹੋ ਜਿਹੀ ਬੇਸ਼ਰਮ ਇਹ ਆ, ਇਹੋ ਜਿਹਾ ਬੇਸ਼ਰਮ ਇਹਦਾ ਬੰਦਾ, ਉਹ ਨਹੀਂ ਮਾੜਾ ਮੋਟਾ ਕਹਿੰਦਾ।
ਇਹ ਤਾਂ ਹੈਗੀ ਆ, ਜਾਇ ਜੀ ਹੈਗੀ ਆ।
ਓ ਚੱਲ।
ਚੁੰਨੀ ਚੱਕ ਆਈਂ ਆ ਗਿਆ ਮੈਂ ਤਾਂ, ਬੱਚ ਘਰੇ ਆਈ ਨਹੀਂ ਤੀ, ਮੈਂ ਚੱਲ ਖੇਤ ਬਣੀ ਜਾਇਆ ਉਹਨੇ।
ਤੂੰ ਕਿੱਧਰ ਕਿਵੇਂ ਮਾਰਤਾ ਗੇੜਾ? ਭਾਈ ਦਾ ਲੱਡੇ ਵਾਲਾ ਬਣਿਆ ਖੜਾ ਅੱਜ, ਛਾਪੇ ਪਾਉਣੇ ਹੋ ਤੁਸੀਂ ਭਾਈ, ਸਾਰਾ ਪਤਾ ਮੈਨੂੰ, ਮੇਰੇ ਗੈਲ ਰਹਿੰਦੇ ਹੋ।
ਆਹੋ ਆ ਸ਼ਾਮਲ ਹੈ, ਆ ਆ ਗਿਆ ਮੁੰਡਾ, ਆ ਗਿਆ ਤੇਰਾ। ਆ ਲੱਗ ਜਾ ਤੇਰੇ ਭਾਪੇ ਨਾਲ ਲੱਗ ਜਾ, ਉਹ ਭਾਈ ਭਾਪੇ ਨਾਲ ਲੱਗ ਜਾ ਲੜ।
ਭਾਈ ਦਾ ਸੀਟੀ ਸਟਾਫ ਬਣਿਆ ਖੜਾ ਇਹੀ ਮੇਰਾ ਹੈ। ਕੋਈ ਕਿੱਧਰ ਨਾ ਗਈ, ਕੋਈ ਭਲਾ ਵੇਲਾ ਆਉਂਦਾ ਭਾਵੇਂ ਦਾ ਇਹ ਨਹੀਂ ਪੈਰ ਤੇ ਪਾਣੀ ਪੈਣ ਦਿੰਦੇ। ਦੇਖਾਂ ਕਿੱਧਰ ਜਿਹਨੂੰ ਗਈ ਐ, ਮਸਾਂ ਤਾਂ ਆਈ ਤੀ।
ਜਾਣੇ ਨੇ ਬੇਇੱਜ਼ਤੀ ਕਰਾ ਕੇ ਰੱਖਤੀ ਮੇਰੀ, ਪਲੇਗ ਦੇ ਜਾਣੇ।
ਉਹ ਰੁਕ ਜਾ, ਮੇਰੀ ਗੱਲ ਤਾਂ ਸੁਣ ਲੈ। ਹੈਲੋ, ਜਿਸ ਵੇਲੇ ਕਣਕਾਂ ਨੂੰ ਪਹਿਲਾਂ ਪਾਣੀ ਲਾਉਂਦੇ। ਮੈਂ ਕਹਿੰਦਾ ਸੀ ਤੇ ਗੁੱਸਾ ਕਾਹਤੋਂ ਕਰਕੇ ਆ ਗਈ ਉਹਦਾ? ਉਹ ਤਾਂ ਬੋਲ ਪੜਾਕ ਹੈ।
ਚੁੱਪ ਕਰ ਜਾ, ਮੇਰਾ ਰਾਹ ਛੱਡ ਦੇ, ਠੀਕ ਆ? ਮੇਰੀ ਬਥੇਰੀ ਬੇਇੱਜ਼ਤੀ ਕਰਾਤੀ ਨਾ, ਮੈਂ ਉਹੀ ਤੁਰੀ ਫਿਰਦੀ ਆ ਬੇਇੱਜ਼ਤੀ ਹੋ ਜਣਾ ਖਾਣਾ ਉੱਠ ਕੇ ਮੈਨੂੰ ਗੱਲ ਬੋਲ ਦਿੰਦਾ। ਤੂੰ ਦਫਾ ਹੋ ਜਾ ਮੈਥੋਂ, ਮੈਨੂੰ ਤੇਰੇ ਤੇ ਗੁੱਸਾ ਬਹੁਤ ਚੜਿਆ ਪਿਆਗਾ।
ਉਹ ਮੈਂ ਤੈਨੂੰ ਕੁਛ ਕਿਹਾ ਦੱਸ? ਮੈਂ ਤਾਂ ਨਹੀਂ ਤੈਨੂੰ ਕੁਛ ਕਿਹਾ।
ਤੂੰ ਜਾਂਦਾ ਨਹੀਂ ਹੈ? ਤੂੰ ਜਾਂਦਾ ਨਹੀਂ? ਮਰ ਜਾਣਾ, ਤੂੰ ਜਾਂਦਾ ਕਿ ਨਹੀਂ?
ਮਾਰੀ ਨਾ, ਮਾਰੀ ਨਾ, ਮੇਰੀ ਗੱਲ
ਚੱਲ ਮੈਂ ਦੇਖਾ, ਮਰ ਜਾਣਾ ਪਲੇਗ ਦੇ ਜਾਣਾ।
ਲੈ ਚੱਲ, ਮੇਰੀ ਗੱਲ ਤਾਂ ਸੁਣ ਲੈ। ਚੱਲ ਤੂੰ ਮੇਰੇ ਤੇ ਹੱਥ ਚੱਕ ਸਕਦੀ ਆ, ਮੇਰੀ ਗੱਲ ਤਾਂ ਸੁਣ ਲੈ।
ਤੂੰ ਜਾਣਾ ਕਿ ਨਹੀਂ ਤੂੰ?
ਮੇਰੀ ਗੱਲ ਤਾਂ ਸੁਣ ਲੈ, ਗੱਲ ਤਾਂ ਸੁਣ ਲੈ। ਤੂੰ ਐਂ ਕਾਹਨੂੰ ਕਰਦੀ ਐ, ਹੈਂ ਦੱਸ?
ਮਰਨਿਆ, ਜਦੋਂ ਤੇਰਾ ਭਾਈ ਆ ਕੇ ਬੈਠਾ ਮੈਨੂੰ ਤਾਂ ਅਟੈਕ ਹੋਣ ਵਾਲਾ ਹੋ ਗਿਆ ਹੈ।
ਦੱਸ ਕਸ਼ਮੀਰੇ ਦੇ ਲੈ ਚੱਲ ਕਸ।
ਮੇਰੇ ਤਾਂ ਹੁਣ ਵੀ ਦਿਲ ਧੱਕ ਧੱਕ ਕਰਦਾ। ਤੂੰ ਚੁੱਪ ਕਰਕੇ ਬਹਿ ਜਾ, ਮੈਨੂੰ ਤਾਂ ਲੋੜ ਨਹੀਂ ਹੈਗੀ, ਠੀਕ ਆ? ਉੱਥੇ ਤੂੰ ਮੇਰੀ ਤੇ ਭੋਰਾ ਵੀ ਨਹੀਂ ਕਰਵਾਈ, ਆਪਦੇ ਭਾਈ ਦੀ ਸਾਈਡ ਲੈ ਗਿਆ, ਕਹਿੰਦਾ ਵਗ ਜਾ ਵਗ ਜਾ ਇੱਥੋਂ ਸਾਡੇ।
ਉਹ ਵਗ ਜਾ ਵਗ ਜਾ ਥੋੜੀ, ਮੈਂ ਤੈਨੂੰ ਐ ਕਹਿਤੀ ਆ ਫੜ ਭਾਈ ਲਫਾਫਾ ਪਾ ਆਪਦਾ ਵੀ ਬੋਚ ਕੇ ਦਿਨ ਪਰਾਂ ਤੋਂ ਲੈ ਜਾ। ਤੂੰ
ਦੱਲਾ ਵੇ ਤੂੰ ਦੱਲਾ ਇੱਕ ਨੰਬਰ ਦਾ ਦੋਗਲਾ ਤੂੰ।
ਮੈਂ ਤੇਰੇ ਕਣੀ ਅੱਖ ਮਾਰੀ ਦੀ ਬੋਚ ਕੇ ਦਿਨ, ਤੂੰ ਗੌਰ ਕਰੀ ਨਹੀਂ ਉਹ ਤੇ।
ਮਰਨਾ ਝੋਦਿਆ ਹੋਇਆ ਅੱਖ ਮਾਰਨ ਦਾ, ਪਲੇਗ ਦੇ ਜਾਣਾ। ਜਾ ਭੱਜ, ਦਫਾ ਹੋ ਇੱਥੋਂ।
ਇੱਥੋਂ ਗੱਲ ਤਾਂ ਸੁਣ, ਗੰਨਾ ਗੁੰਨਾ ਲੈ ਜਾ ਕੋਈ, ਕਿਉਂ ਹੀ ਕਰੀ ਜਾਂਦੀ ਐ? ਭਾਈ ਦਾ ਗੁੱਸਾ ਕਰ ਗਈ ਆ, ਤੂੰ ਐ ਕਿਉਂ ਕਰਦੀ ਐ? ਮੇਰੀ ਗੱਲ ਤਾਂ ਸੁਣ ਲੈ, ਗੁੱਸਾ ਨਾ ਕਰ। ਮੇਰੀ ਗੱਲ ਤਾਂ ਸੁਣ ਲਓ ਜੀ। ਹੈਂ ਮੈਂ
ਮਰ ਜਾਣਾ ਪਲੇਗ ਦਾ ਜਾ। ਕਿੱਥੇ ਕੰਜਰਾ ਮੇਰੀ ਸੱਟ ਮਰਵਾ ਦੇਣੀ ਸੀ। ਬੇੜੀ ਬੈਠੀ ਵਾਲਾ ਕਿੱਥੇ ਪਿੱਪਲ ਲੱਗਿਆ।
ਮੰਨ ਜਾ, ਕਿਉਂ ਐ ਤਪਾਉਣੀ ਐ? ਕਿਉਂ ਭਾਈ ਦਾ ਛੜੇ ਬੰਦੇ ਦਾ ਉਹ ਕਰਦੀ ਐ? ਗੁੱਸਾ ਨਾ ਕਰੋ ਜੀ, ਫੇਰ ਹੀ ਚੱਕਦਾ ਇਹਨੂੰ ਤਾਂ ਕੇ।
ਹੋ ਪਰਾਂ, ਮੁੱਠੀ ਮਿੱਧੀ ਜਾਂਦੀ ਹੈ ਗੋਹੇ ਨੂੰ। ਦੇਖ ਲੈ, ਬੋਲਣ ਨੂੰ ਤਾਂ ਸਾਰਿਆਂ ਤੋਂ ਮੂਹਰੇ, ਲੜਨ ਨੂੰ ਤਾਂ ਵੀ ਸਾਰਿਆਂ ਤੋਂ ਮੂਹਰੇ। ਕਿੰਨੇ ਵਾਰੀ ਕਹਿਤਾ ਮਖਾ ਜਾ ਕੇ ਗਾਈ ਨੂੰ ਪਾਣੀ ਪਿਆਇਓ, ਗੋਹਾ ਇੱਕ ਸਾਈਡ ਤੇ ਕਰਿਆ, ਉਹ ਫਿਰ ਮਿੱਧੀ ਜਾਂਦੀ ਰਹਿੰਦੀ ਆ ਉੱਥੇ। ਨਾ ਪਤੀ ਨਹੀਂ ਲੱਗਦਾ ਕੀ ਤਾਂ ਕਰਦੇ ਨੇ ਕੀ ਨਹੀਂ ਕਰਦੇ, ਨਾ ਕੋਈ ਇਹਨਾਂ ਦਾ ਭੇਤ ਛੇਤ ਆਵੇ। ਵੀ ਇਹਨੂੰ ਮਾੜਾ ਮੋਟਾ ਆਟਾ ਦਾਣਾ ਲਾ ਦਿਆ ਕਰੋ ਭਣੋ ਨੂੰ। ਚਾਹ ਵਾਰੀ ਤਾਂ ਉਹਦੀ ਕਹਿ ਦਿੰਦੇ ਹੋ ਲਿਆ ਦੇ ਬਾਟੀ ਭਰ ਕੇ, ਬਾਟੀ ਨਾਲ ਵੀ ਨਹੀਂ ਸਬਰ ਆਉਂਦਾ। ਫਿਰ ਉਹ ਕੌਲਿਆਂ 'ਚ ਭਾਲਦੇ ਨੇ ਚਾਹਾਂ, ਆਥਣੇ ਕਹਿਣਗੇ ਸਾਨੂੰ ਦੁੱਧ ਦੇ ਦੇ ਛੇਤੀ ਗਰਮ ਕਰਕੇ ਪਾ ਕੇ ਬਾਟੀ 'ਚ। ਨਾਲੇ ਚੀਜ਼ ਬਿਨਾਂ ਸਰਦਾ ਨਹੀਂ ਹੈਗਾ, ਨਾਲੇ ਕੰਮ ਨਹੀਂ ਕਰਕੇ ਰਾਜੀ। ਉਹ ਚਮੜਾ ਤਾਂ ਮੈਂ ਹੀ ਰੱਖੇ ਨੇ, ਜੇ ਮੈਂ ਨਾ ਪਸ਼ੂ ਡੰਗਰ ਦਾ ਕਰਾਂ ਨਾ, ਅਣਸਰਦੇ ਨੂੰ ਆਪੇ ਕਰਨਾ।
ਇੱਕ ਗਹਾਰਾ ਜਿਹਾ ਅੰਦਰ ਲਾ ਕੇ ਪੰਗੀ ਕਰ ਲਿਆ, ਜੇ ਦੂਜੇ ਬਾਗਲ 'ਚ ਲੱਗਿਆ ਹੁੰਦਾ ਵਧੀਆ ਮੌਜ ਤੀਗੀ। ਇੱਕ ਸਾਈਡ ਜੀ ਤਾਂ ਸਾਰੀ ਉਹ ਖਾਲੀ ਹੋ ਗਈ ਇਹਦੀ ਜੈਰੋ ਦੀ, ਐਂ ਵੀ ਡਰਿਆ ਕਿਤੇ ਉਹੀ ਨਾ ਡਿੱਗ ਜੇ, ਹੋਰ ਉਰੇ ਥੱਲੇ ਦੱਬ ਜੀਏ। ਐਂ ਕਰਦੀ ਆ, ਇੱਥੋਂ ਨੀ ਅੱਜ ਪਾਥੀਆਂ ਲੈ ਜਾਂਦੀ, ਬਾੜੇ ਚ ਹੀ ਲਿਆਉਣੀ ਆ ਚੱਕ ਕੇ ਪਾਥੀਆਂ, ਜੇ ਹੋਈਆਂ ਸੁੱਕੀਆਂ ਗਿੱਲੀਆਂ ਜੀਆਂ। ਨਾਲੇ ਇਹ ਤਾਂ ਗਾਹਾਂ ਕੰਮ ਆਉਣਗੀਆਂ ਪਾਥੀਆਂ, ਜਦੋਂ ਜ਼ਿਆਦੇ ਧੁੰਦਾਂ ਪਿਆ ਕਰਨਗੀਆਂ ਉਦੋਂ ਨਹੀਂ ਪਾਥੀਆਂ ਸੁੱਕਦੀਆਂ ਹੈਗੀਆਂ। ਕਹੂੰਗੀ ਇਹਨੂੰ ਆ ਕਈ ਵਾਰੀ ਆ ਮੇਰੇ ਵਾਲਾ ਜੇਠ ਜਾ ਬਹਿ ਜਾਂਦਾ ਧੂਣੀ ਲਾ ਕੇ, ਹਲੇ ਤਾਂ ਵੀ ਇਹਨਾਂ ਨੂੰ ਪੁੱਤ ਦਾ ਪਾਲਾ ਪਿਆ ਵੀ ਨਹੀਂ ਹੈਗਾ, ਬਾਹਰ ਕੇ ਬਹਿ ਜਾਂਦਾ ਲਾ ਕੇ ਪਾਥੀਆਂ ਨਾਲ ਟੋਕਰਾ, ਕਿਹੜਾ ਪੱਥਣੀਆਂ ਨੇ। ਹਾਏ ਹਾਏ, ਜੈਰੋ ਦਾ ਇੰਨੇ ਚ ਹੀ ਸਾਹ ਚੜ ਗਿਆ। ਚਲ ਬਾੜੀ ਚ ਹੀ ਜਾਵਾਂ।
ਤੇਰੀ ਤਾਂ ਅੱਜ ਰੜਕ ਕੱਢ ਦੂੰ, ਗੱਲ ਬਣਾ ਦੂੰ ਗੱਲ। ਖਾਦੀ ਪੀਤੀ ਦਾ ਫੇਰੇ ਸਵਾਦ ਆਉਂਦਾ ਹੈ।
ਲਾ ਦੇ ਰੰਗ ਇਹਦਾ, ਲਾ ਦੇ ਚੰਗੀ ਤਰ੍ਹਾਂ ਧਾਰ ਦੇ ਰੰਗ, ਹੋਰ ਤਾਂ ਕੋਈ ਕੰਮ ਆਉਂਦਾ ਨਹੀਂ ਕਰਨਾ। ਇਹ ਜਿਹੜੇ ਕੰਮ ਨੂੰ ਲੱਗ ਜੂ ਪੁੱਠੇ ਸਿੱਧੇ ਕੰਮ ਹੀ ਕਰੂ।
ਨਾ ਪਹਿਲਾਂ ਮੈਨੂੰ ਐਂ ਦੱਸ ਤੂੰ, ਹੈਲੋ, ਪਹਿਲਾਂ ਇੱਧਰ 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 ਮੇਰੇ ਕਣੀ ਮੂੰਹ ਕਰਕੇ, ਇੱਧਰ ਮੇਰੇ ਕਣੀ ਮੂੰਹ ਕਰਕੇ ਗੱਲ ਕਰ।
ਆਹ ਦੇ ਲੈ ਮਰ ਜਾਣਾ ਕਿਵੇਂ ਅੱਗ ਵਰਗਾ ਕਰਿਆ ਪਿਆ ਰਗੜ ਰਗੜ।
ਪਹਿਲਾਂ ਤਾਂ ਮੈਨੂੰ ਐਂ ਦੱਸ ਤੂੰ, ਜੇ ਤਾਂ ਮੈਂ ਕੰਮ ਕਰਦਾ ਤਾਂ ਤਾਂ ਤੂੰ ਕਹਿੰਦੀ ਕਿਉਂ ਕਰਦਾ ਹੈ? ਜੇ ਕਰਦਾ ਨਹੀਂ ਫਿਰ ਕਹਿੰਦੇ ਕਰਦਾ ਨਹੀਂ। ਤੂੰ ਮਾਨ ਕੇ ਐਸੇ ਪਾਸੇ ਹੈਗੀ ਹੈ ਕਿ ਨਹੀਂ ਹੈਗੀ? ਹੁਣ ਮੇਰਾ ਸਰੀਰ ਬਣਿਆ ਹੋਇਆ, ਮੈਨੂੰ ਕੰਮ ਕਰ ਲੈਣ ਦੇ।
ਬੇ ਸੰਨੀਆਂ ਕਰਨ ਵਾਲੀਆਂ ਪਈਆਂ ਨੇ, ਉਹ ਕਰ ਦਿੰਦਾ।
ਉਹ ਵੀ ਕਰ ਦਾਂਗੇ, ਹੁਣ ਤਾਂ ਜੋ ਮਰਜ਼ੀ ਕਰਾ ਲਾ।
ਉਹ ਦੇਖ ਲੈ ਡੰਗਰ ਕਿਵੇਂ ਭੁੱਖੇ ਮਰੀ ਜਾਂਦੇ ਨੇ।
ਡੰਗਰ ਤਾਂ ਭੁੱਖੇ ਮਰੀ ਜਾਂਦੇ ਨੇ, ਤੂੰ ਡੰਗਰਾਂ ਵਾਂਗੂ ਕਿੱਦੇ ਭੌਂਕ ਕੇ ਆ ਗਈ, ਮੈਨੂੰ ਐ ਦੱਸਾ ਕਿੱਥੇ ਹੈ?
ਸਾਗ ਤਾਂ ਮੈਂ ਲੈ ਕੇ ਨਹੀਂ ਆਈ ਹੈਗੀ।
ਫਿਰ ਕਰਨ ਕੀ ਗਈ ਤੀ? ਦੇ ਕੇ ਕਿਹੜੇ ਡੱਕ ਚੌਕੀਆਂ ਤੇ ਆ ਗਈ ਮੁੜ ਕੇ।
ਬਾਹਲੀ ਕੁੱਤੇ ਭਕਾਈ ਨਾ ਮਾਰ।
ਹਾਂ,
ਉੱਥੇ ਉਹ ਭਾਗਿਆ ਤੇ ਲੀਲਾ ਬੈਠੀ ਬੇੜੀ ਵਾਲਾ, ਹਜੇ ਜਾ ਕੇ ਗੰਦਲ ਨੂੰ ਹੱਥ ਹੀ ਪਾਇਆ, ਉਹਦੀ ਲੱਗ ਗਿਆ ਮੱਚਣ ਅੱਗ ਵਾਂਗੂ।
ਫਿਰ ਲੀਲਾ ਤੈਨੂੰ ਕੀ ਕਹਿੰਦਾ ਹੈ? ਅਗਲੇ ਦੇ ਜਾੜਾ ਕਰਿਆ ਹੋਊਗਾ ਤਾਂ ਗਾਲਾਂ ਕੱਢੀਆਂ ਨੇ, ਉਹੀ ਕਿਉਂ ਕੱਢੂ?
ਤੂੰ ਤਾਂ ਉਸੇ ਦੀ ਕਰ, ਮੇਰੇ ਕਨੀ ਨਾ ਕਰੇ ਹੋਇਆ ਕਰ ਤੂੰ।
ਹਾਂ ਨਾ ਅੱਛਾ, ਵੀ ਤੂੰ ਹਾਲੇ ਤੋੜਨੇ ਲੱਗੀ ਸੀਗੀ।
ਮੈਂ ਤਾਂ ਹਜੇ ਪਹਿਲੀ ਗੰਦਲ ਨੂੰ ਹੱਥ ਪਾਇਆ, ਉਹਦੀ ਆ ਗਿਆ ਮਰ ਜਾਣਾ, ਪਤਾ ਨਹੀਂ ਕਿੱਧਰੋਂ ਪਾਸੋਂ ਲੱਗ ਗਿਆ ਕਿ ਗਾਲਾਂ ਕੱਢਣ।
ਹਾਂ, ਤੂੰ ਉਹਨੂੰ ਕਹਿੰਦੀ ਮੈਂ ਤਾਂ ਸਾਗੇ ਤੋੜ ਦਿਆਂ, ਮੈਂ ਕੀ ਕਹਿੰਦੀ ਆ?
ਮੈਂ ਤਾਂ ਹੁਣ ਉਹਨੂੰ ਵੀ ਸਾਗ ਹੀ ਤੋੜਦੀ ਆ।
ਲੈ ਐ ਮੈਂ ਤੈਨੂੰ ਦੱਸਦਾ ਗੱਲ, ਐ ਛੇਤੀ ਉਹ ਕਹਿਣ ਵਾਲਾ ਤਾਂ ਨਹੀਂ ਹੈਗਾ ਕੋਈ ਗੱਲ। ਜੇ ਕੋਈ ਗੱਲਬਾਤ ਹੋਈ ਐ ਤੂੰ ਮੈਨੂੰ ਉਹ ਦੱਸ, ਉਹਨਾਂ ਵਾਲਾ ਦੂਜਾ ਤਾਂ ਨਹੀਂ ਉਹ ਵੱਡੜਾ?
ਨਾ ਉਹ ਨਹੀਂ ਸੀ, ਇਹੀ ਸੀਗਾ।
ਹਾਂ
ਪਤਾ ਗਾਣੇ ਕਿਵੇਂ ਗਾਉਂਦਾ ਸੀ?
ਹਾਂ,
ਤੋੜੀਏ ਨੂੰ ਪੈਂਦੇ ਜਦੋਂ ਪੀਲੇ ਪੀਲੇ ਫੁੱਲ ਵੇ।
ਉਹ ਫਿਰ ਤੇਰੇ ਨਾਲ ਛੇੜ ਕਰਦਾ ਹੋਊ ਆਖਰ ਨੂੰ, ਉਹਦੇ ਭਰਜਾਈਆਂ ਦੇ ਥੋਂ ਲੱਗਦੀਆਂ ਨੇ, ਛੇੜ ਕਰਤੀ ਹੋਊ, ਕਿੱਡੀ ਕੁ ਗੱਲ ਐ।
ਰਾਰਾ ਸਿਰੇ ਹੁੰਦੀਆਂ ਨੇ ਚਹੇਡਾਂ, ਐ ਥੋੜੀ ਹੁੰਦਾ ਕੱਲੀ ਤੀਵੀਂ ਦੇਖੀ ਨੀ ਤੇ ਲੱਗ ਜਾ ਫਿਰ ਉਹਨੂੰ ਬੋਲਣਾ।
ਹਾਂ,
ਵੇ ਤੇਰਾ ਕੋਈ ਫਾਇਦਾ ਹੈਗਾ ਤੇ ਵਿਆਹ ਕੇ ਲੈ ਕੇ ਆਇਆ ਮੈਨੂੰ?
ਐ ਤਾਂ ਫਿਰ ਗੱਲ ਨਾ, ਪਰ ਐ ਤਾਂ ਗਲਤ ਗੱਲ ਐ ਕਿ ਫਿਰ ਐ ਕਿਵੇਂ ਕਹਿ ਦੂਗਾ ਉਹਨੂੰ ਮੈਂ ਕਰਦਾ ਉਹਦੇ ਨਾਲ। ਨਾਲ ਸੱਚ ਮੈਨੂੰ ਇੱਕ ਹੋਰ ਗੱਲ ਦੱਸ, ਫੋਨ ਤੇਰਾ ਘਰੇ ਪਿਆ ਸੀਗਾ, ਇੰਨਾ ਦਾ ਮੇਰੇ ਸਾਲੇ ਕਿਸੇ ਮੰਤਰੀ ਦਾ ਫੋਨ ਨਹੀਂ ਵੱਜਦਾ ਜਿੰਨਾ ਤੇਰਾ ਫੋਨ ਵੱਜੀ ਜਾਂਦਾ।
ਹਾਂ,
ਨਾਲੇ ਜਦੋਂ ਚੱਕ ਲੋ ਉਹ ਗਾਂ ਤੋਂ ਕਹਿੰਦੇ ਨੇ ਰੋਂਗ ਨੰਬਰ ਲੈ। ਮੈਂ ਆਖਿਆ ਵੀ ਮਹਾ ਪਤਾ ਨਹੀਂ ਤਾਂ ਮੈਂ ਬੰਦਾ ਹੀ ਰੋਂਗਾ, ਪਤਾ ਨਹੀਂ ਨੰਬਰ ਰੋਂਗਾ ਇਹ।
ਜੇ ਤਾਂ ਤੈਨੂੰ ਕਾਸੇ ਦਾ ਲੱਖਣ ਹੋਵੇ ਤਾਂ ਤਾਂ ਤੈਨੂੰ ਪਤਾ ਲੱਗੇ ਵੇ ਕੰਪਿਊਟਰ ਬੋਲਦਾ ਹੁੰਦਾ, ਕੰਪਨੀ ਵਾਲੇ ਦੇ ਫੋਨ ਆਉਂਦੇ ਨੇ, ਉਹ ਬੋਲਦਾ ਤੇਰੇ ਮਾਸੜ ਵਿੱਚ।
ਅੱਛਾ ਅੱਛਾ, ਕੰਪਨੀ ਵਾਲੀ ਕਰੀ ਜਾਂਦੇ ਨੇ ਤੈਨੂੰ ਫੋਨ ਸਾਰਾ ਦਿਨ।
ਹਾਂ ਵੇ ਤੂੰ ਤੂੰ ਕਹਿਣਾ ਕੀ ਚਾਹੁੰਦਾ ਵੇ ਹੋਰ ਕਿਹਦਾ ਫੋਨ ਆਉਂਦਾ ਮੈਨੂੰ?
ਆ ਬੱਲੇ ਤੇਰੇ, ਬੱਲੇ ਤੇਰੇ। ਨਾ ਤੂੰ ਮੈਨੂੰ ਸਮਝਦੀ ਕੀ ਐ? ਮੈਂ ਤੈਨੂੰ ਦੱਸਦਾ ਗੱਲ, ਮੈਂ ਦੇਖ ਕੇ ਜਾਣ ਕੇ ਅਣਦੇਖੀ ਗੱਲ ਕਰ ਦੇਣਾ, ਪਤਾ ਮੈਨੂੰ ਸਾਰਾ ਲੱਗਦਾ ਹੈ। ਜਦੋਂ ਖਾਸ ਕਰਕੇ ਮੇਰਾ ਸਮਾਨ ਖਾਦਾ ਹੋਵੇ ਉਹ ਤਾਂ ਮੇਰੇ ਇੱਕ ਦੀ ਬਜਾਏ ਚਾਰ ਬੰਦੇ ਬਣ ਜਾਂਦੇ, ਸ਼ਕਤੀਆਂ ਵੱਧ ਜਾਂਦੇ ਨੇ ਮੇਰੀਆਂ।
ਨਾ ਮੇਰੀ ਗੱਲ ਸੁਣ ਇੱਕ, ਜੇ ਮੇਰੇ ਕੋਈ ਇਹੋ ਜਿਹੀ ਦਿਲ 'ਚ ਹੁੰਦੀ, ਮੈਂ ਤੈਨੂੰ ਕਿਉਂ ਫੋਨ ਫੜਾ ਕੇ ਜਾਂਦੀ?
ਹਾਂ।
ਵੇ ਨਾਲੇ ਉਹ ਤਾਂ ਅੱਜ ਕਈ ਦਿਨਾਂ ਬਾਅਦ ਪੈਸੇ ਪਵਾਏ ਨੇ, ਵਧਾਈਆਂ ਦਿੰਦੇ ਹੋਣਗੇ ਕੰਪਨੀ ਵਾਲੇ ਮੈਨੂੰ।
ਲੈ ਬਣੀਆਂ ਵਧਾਈਆਂ ਦੀ, ਵਧਾਈਆਂ ਨੂੰ ਪਾਇਆ ਕੰਪੈਨ ਲੈ ਲਈ ਆਪਾਂ ਨੇ। ਗੱਲਾਂ ਦੇਖ ਕਿਹੜੀਆਂ ਕਰਦੀਆਂ, ਮਾੜਾ ਮੋਟਾ ਸੋਚ ਲਿਆ ਕਰ, ਸ਼ਰਮ ਕਰਿਆ ਕਰ, ਗੱਲਾਂ ਕਹਿਣ ਲੱਗੀ ਏ।
ਵੇ ਕੋਈ ਨਾ, ਰੱਬ ਨੇ ਚਾਹਿਆ ਗੇਟ ਤਾਈਂ ਕੰਪੈਨ ਵੀ ਵੜ ਜੂਗੀ, ਕਿਉਂ ਫਿਕਰ ਕਰਦਾ ਤੂੰ? ਪਹਿਲਾਂ ਮੇਰੀ ਗੱਲ ਸੁਣ ਲੈ, ਉਹਨੂੰ ਪੁੱਛ ਲੀਲੇ ਜੇ ਨੂੰ ਕਿਵੇਂ ਬੋਲਿਆ ਉਹ ਮੈਨੂੰ।
ਉਹਦੇ ਨਾਲ ਤਾਂ ਮੈਂ ਕਰਦਾ ਗੱਲ, ਹਿਸਾਬ ਕਿਤਾਬ ਤੇਰੇ ਨਾਲ ਵੀ ਹੋਊ। ਮੈਂ ਤੈਨੂੰ ਇੰਨੀ ਦੱਸਤੀ ਗੱਲ, ਪਹਿਲਾਂ ਮੈਂ ਕੁਝ ਬੋਲਦਾ ਨਹੀਂ ਤੀ, ਹੁਣ ਸਰਵਿਸ ਤੇਰੀ ਵੀ ਹੋਊ। ਲੀਲੇ ਨੂੰ ਤਾਂ ਮੈਂ ਜਾ ਕੇ ਹੁਣੇ ਪੁੱਛ ਲੈਣਾ ਵੀ ਕੀ ਗੱਲਬਾਤ ਆ, ਵੀ ਜੇ ਤਾਂ ਕਸੂਰ ਤੇਰੇ 'ਚ ਨਿਕਲਿਆ ਫਿਰ ਤੂੰ ਵੀ ਕਰੜੀ ਰਹੀ। ਉਹਨੂੰ ਤਾਂ ਮੈਂ ਹੁਣ ਫੜ ਲੈਣਾ ਗੱਲ ਤੋਂ ਜਾ ਕੇ ਵੀ ਗੱਲ ਕੀ ਹੈ, ਵੀ ਸਾਗੇ ਤੋੜਨਾ ਹੀ ਤੀ, ਕੀ ਕਰ ਲੈ ਐਡੇ ਕੇ ਨਾਲ ਕੀ ਹੁੰਦਾ ਸੀ ਤੇਰਾ?
ਹਾਂ। ਠੀਕ ਆ, ਠੀਕ ਆ, ਪੁੱਛੋ ਉਹਨੂੰ ਜਾ ਕੇ।
ਕੱਸਦਾ ਦੀ ਕੁਛ ਆ। ਮੈਂ ਜਾਨਾ, ਕੋਈ ਗੱਲ ਨਹੀਂ ਹੁਣੀ ਜਾਨਾ ਮੈਂ, ਤੂੰ ਚਾਹ ਬਣਾ ਕੇ ਰੱਖੀ, ਮੈਂ ਆਇਆ। ਕਰੜੀ ਜੀ ਮਾੜਾ ਜਿਹਾ ਮੌਸਮ ਜਿਹਾ ਟੁੱਟਦਾ ਆ ਜਾਂਦਾ, ਤੂੰ ਚਾਹ ਬਣਾ।
ਇੱਕ ਤਾਂ ਮਰ ਜਾਣੇ ਦਾ ਤਾਂ ਮੋਸ਼ਨ ਬਾਹਲਾ ਟੁੱਟਦਾ, ਪਤਾ ਨਹੀਂ ਇੱਥੇ ਜਾ ਕੇ ਗੱਲ ਕਰੂ ਕਿ ਨਾ। ਮਰਨਾ ਹੈ ਮੇਰੇ ਮਗਰੋਂ ਹੀ ਪਿਆ ਪਿਆ, ਕਹਿੰਦਾ ਤੇਰੇ ਨਾਲ ਮੈਂ ਗੱਲਬਾਤ ਕਰਨੀ ਆ ਕੋਈ, ਫੋਨ ਦੇ ਪਿੱਛੇ ਪਿਆ ਪਿਆ। ਹਲਾ।